ਕਦੋਂ ਕੁ ਆਏ ਸੀ ਇੱਥੇ ਤੁਸੀਂ ਆਸਟ੍ਰੇਲੀਆ ਦੇ ਵਿੱਚ ਤੇ ਕਿਵੇਂ ਤੁਹਾਡਾ ਸਫ਼ਰ ਰਿਹਾ?
ਮੈਂ ਦੋ ਹਜ਼ਾਰ ਅੱਠ ਦੇ ਵਿੱਚ ਐਜ਼ ਏ ਸਟੂਡੈਂਟ ਆਈ ਸੀ ਇੱਥੇ। ਐਟ ਆਰ ਐਸ ਐਲ ਦੇ ਵਿੱਚ ਬਾਰਾਂ ਸਾਲ ਐਜ਼ ਏ ਸ਼ੈਫ ਕੰਮ ਕੀਤਾ, ਕਿਉਂਕਿ ਜਦੋਂ ਤੱਕ ਤੁਸੀਂ ਸਿਸਟਮ ਦੇ ਵਿੱਚ ਨਹੀਂ ਜਾਂਦੇ, ਉਦੋਂ ਤੱਕ ਤੁਹਾਨੂੰ ਨਹੀਂ ਪਤਾ ਹੁੰਦਾ ਐਗਜ਼ੈਕਟਲੀ ਹੋ ਕੀ ਰਿਹਾ।
ਹਾਂਜੀ।
ਔਰ ਕਿ ਡੈਮੋਕ੍ਰੇਸੀ ਤੇ ਇੱਕ ਡੈਮੋਕ੍ਰੇਸੀ ਹੈ, ਪੀਪਲ ਦੀ ਆਪਣੀ ਚੋਇਸ ਹੁੰਦੀ ਆ ਉਹਨੂੰ ਕਿਹਨੂੰ ਵੋਟ ਪਾਉਣੀ ਆ, ਕਿਹਨੂੰ ਸਪੋਰਟ ਕਰਨੀ ਆ।
ਹੂੰ ਹੂੰ। ਤੁਹਾਡੀ ਜੌਬ ਕੀ ਆ?
ਮੇਰੀ ਪਿਓਰਲੀ ਮਤਲਬ ਇੰਟੈਂਸ਼ਨ ਹੈਗੀ ਹੈ ਕਮਿਊਨਿਟੀ ਦੀ ਸੇਵਾ। ਮੈਂ ਐਜ਼ ਏ ਨਾ ਮੈਨੇਜਰ ਐਰਟ ਨੇਬਰਹੁੱਡ ਹਾਊਸ ਦੇ ਵਿੱਚ ਜੌਬ ਕਰ ਰਹੀ ਹਾਂ ਪਿਛਲੇ ਮੋਰ ਦੈਨ ਥ੍ਰੀ ਈਅਰ ਤੋਂ। ਇਹ ਜਿਹੜੀ ਇੰਸਪਾਇਰੇਸ਼ਨ ਮਿਲੀ ਆ ਕੌਂਸਲ ਦੇ ਵਿੱਚ ਖੜਨ ਦੀ, ਇਹ ਮੇਰੀ ਜੌਬ ਤੋਂ ਮਿਲੀ।
ਉੱਦਾਂ ਦੇ ਮੈਸੇਜ ਆਉਂਦੇ ਆ ਜਾਂ ਕਮਿਊਨਿਟੀ ਦਾ ਕਿਵੇਂ ਸਾਥ ਮਿਲਦਾ ਹੋਰ ਆਲ ਓਵਰ ਆਸਟ੍ਰੇਲੀਆ ਜਾਂ ਸਪੈਸ਼ਲੀ ਤੁਹਾਡਾ ਨਾਮ ਵਿਕਟੋਰੀਆ ਜੁੜਿਆ?
ਮੈਨੂੰ ਵੀ ਨਹੀਂ ਪਤਾ ਸੀ ਮੈਂ ਕਾਉਂਸਲਰ ਬਣੂੰਗੀ, ਮੈਨੂੰ ਬਿਲਕੁਲ ਉਮੀਦ ਨਹੀਂ ਸੀ ਔਰ ਨਾ ਮੈਂ ਉਮੀਦ ਰੱਖੀ ਸੀ। ਮੈਂ ਸਿਰਫ ਇੱਕ ਐਕਸਪੀਰੀਅੰਸ ਗੇਨ ਕੀਤਾ ਸੀ, ਉਹ ਵੀ ਮੈਂ ਕਿਹਦੇ ਸਿਰ ਤੇ? ਕਮਿਊਨਿਟੀ ਦੇ ਸਿਰ ਤੇ।
ਹੂੰ ਹੂੰ।
ਉਹਨਾਂ ਨੇ ਮੈਨੂੰ ਕਿਹਾ ਸੀ ਕਿ you can do it.
ਸਹੀ ਜੇ ਸ਼ਬਦਾਂ ਦੇ ਵਿੱਚ ਤੁਸੀਂ ਕੀ ਕਹੋਗੇ ਕਿ ਵੀ ਆਪਣੀ ਇੱਕ ਬੈਲੈਂਸ ਲਾਈਫ ਬਣਾ ਕੇ ਇੱਕ ਸਫਲਤਾ ਦੀ ਮੁਕਾਮ 'ਤੇ ਪਹੁੰਚਣਾ?
ਜਦੋਂ ਤੁਸੀਂ ਵਿਮਨ ਇੰਪਾਵਰਮੈਂਟ ਦੀ ਗੱਲ ਕਰਦੇ ਆ ਤਾਂ ਮੈਂ ਕਹੂੰਗੀ ਕਿ ਐਜੂਕੇਸ਼ਨ, ਔਰ ਐਜੂਕੇਸ਼ਨ ਤੋਂ ਬਾਅਦ ਵਿੱਚ ਦੂਸਰਾ ਸਟੈਪ ਆਉਂਦਾ ਸਪੋਰਟ। ਜੇ ਆਪਣੀ ਫੈਮਿਲੀ ਆਪਾਂ ਨੂੰ ਸਪੋਰਟ ਨਹੀਂ ਕਰਦੀ ਤਾਂ ਉਹ ਐਜੂਕੇਸ਼ਨ ਵੀ ਡਿਗਰੀਆਂ ਪਈਆਂ ਜਿਹੜੀਆਂ ਡਰਾਅ ਦੇ ਵਿੱਚ ਕੁਝ ਨਹੀਂ ਕਰਨਗੀਆਂ। ਕਿਉਂਕਿ ਜੇ ਮੈਂ ਜਿੱਤ ਸਕਦੀ ਹਾਂ ਇੱਕ ਮਤਲਬ ਰੂਰਲ ਏਰੀਆ ਦੇ ਵਿੱਚ ਜਿੱਥੇ ਆਪਣੀ ਇੰਡੀਅਨ ਕਮਿਊਨਿਟੀ ਹੈ ਨਹੀਂ ਗੀ, ਉੱਥੇ ਮੈਨੂੰ ਗੋਰਿਆਂ ਨੇ ਪਛਾਣਿਆ ਕਿ ਮੈਂ ਕੌਣ ਆ।
ਹਾਂਜੀ।
ਹਾਂਜੀ, ਉਹਨਾਂ ਨੇ ਮੈਨੂੰ ਵੋਟਾਂ ਪਾਈਆਂ, ਤਾਂ ਆਪਣੀ ਇੰਡੀਅਨ ਕਮਿਊਨਿਟੀ ਆਪਣੇ ਇੰਡੀਅਨ ਭੈਣ ਭਰਾ ਨੂੰ ਕਿਉਂ ਨਾ ਪਛਾਣੂਗੀ? ਇਹ ਤਾਂ ਈਜ਼ੀ ਆ। ਜੇ ਆਪਾਂ ਉਹਨਾਂ ਨੂੰ ਕਹਾਂਗੇ ਕਿ ਨਹੀਂ, ਜੋ ਤੂੰ ਕਰਨਾ ਉਹ ਤੂੰ ਕਰ ਸਕਦੀ ਆ, ਤੈਨੂੰ ਪੂਰੀ ਸਪੋਰਟ ਆ, ਤਾਂ ਮੈਂ ਕਹਿੰਦੀ ਆ ਬਹੁਤ ਸਾਰੀਆਂ ਮੇਰੇ ਵਰਗੀਆਂ ਸਾਹਮਣੇ ਆ ਜਾਣਗੀਆਂ ਕੁੜੀਆਂ ਜਿਹੜੀਆਂ ਮੈਂ ਦਿਖਾ ਸਕਣਗੀਆਂ ਕਿ yes, we can do it.
ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆਪ ਸਭ ਦਾ ਪੰਜਾਬ ਟੀਵੀ ਤੇ। ਦੋਸਤੋ, ਅੱਜ ਦੇ ਪ੍ਰੋਗਰਾਮ ਸੋਚ ਤੋਂ ਸਫਲਤਾ ਤੱਕ ਜੇ ਆਪਾਂ ਵੇਖੀਏ ਕਿ ਇੱਥੇ ਅਸੀਂ ਇੱਕ ਸੋਚ ਲੈ ਕੇ ਆਏ ਹਾਂ ਤੇ ਸੋਚ ਸਾਡੀ ਸੀ ਕਿ ਇੱਕ ਸਫਲ ਇਨਸਾਨ ਬਣਨਾ, ਸਫਲ ਪਰਿਵਾਰ ਦੇ ਵਿੱਚ ਰਹਿ ਕੇ ਅਸੀਂ ਇੱਕ ਉਹ ਮੁਕਾਮ ਹਾਸਲ ਕਰਨਾ ਜਿਹਦੇ ਲਈ ਲੋਕ ਬਹੁਤ ਜਿਹੜੀ ਸਟਰਗਲ ਕਰਦੇ ਆ ਤੇ ਕੋਈ ਕੋਈ ਉਸ ਮੁਕਾਮ ਤੱਕ ਪਹੁੰਚਦਾ, ਤੇ ਜਿਹੜੇ ਉਸ ਮੁਕਾਮ ਤੱਕ ਪਹੁੰਚ ਜਾਂਦੇ ਨੇ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਅਸੀਂ ਸਟੂਡੀਓ ਦੇ ਵਿੱਚ ਲੈ ਕੇ ਉਹਨਾਂ ਨਾਲ ਤੁਹਾਡੇ ਨਾਲ ਰੂਬਰੂ ਕਰਵਾਈਏ। ਤੇ ਇੱਕ ਸੋਚ ਰੱਖੀ ਹੋਊਗੀ ਤਲਵਿੰਦਰ ਕੌਰ ਨੇ ਕਿ ਮੈਂ ਇੱਕ ਕਮਿਊਨਿਟੀ ਨੂੰ ਇੱਕ ਬਹੁਤ ਵਧੀਆ ਆਪਣੀ ਜਿਹੜੀ ਜ਼ਿੰਦਗੀ ਦੇ ਵਿੱਚੋਂ ਦੇਣ ਦੇਣੀ ਆ, ਕੁਛ ਯੋਗਦਾਨ ਪਾਉਣਾ, ਕੁਛ ਉਹਨਾਂ ਦੀਆਂ ਲੋੜਾਂ ਉਹਨਾਂ ਨੂੰ ਪੂਰਾ ਕਰਨਾ। ਕਿਸ ਤਰੀਕੇ ਨਾਲ ਕਿ ਇੱਕ ਮੁਕਾਮ 'ਤੇ ਪਹੁੰਚ ਕੇ, ਮੁਕਾਮ ਕੀ ਹੈ ਕਿ ਕਾਉਂਸਲਰ ਜਿਹੜੇ ਇੱਕ ਸਟਾਰਟਿੰਗ ਆ, ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵੱਡੇ ਲੀਡਰ ਬਣਨਗੇ। ਕਾਉਂਸਲਰ ਬਣ ਚੁੱਕੇ ਨੇ। ਸਾਡੀ ਕਮਿਊਨਿਟੀ ਦੇ ਵਿੱਚੋਂ ਬਹੁਤ ਲੋਕਾਂ ਦਾ ਤਰੱਦਦ ਤਹੱਈਆ ਰਿਹਾ ਕਿ ਅਸੀਂ ਇਸ ਜਿਹੜੇ ਇਲੈਕਸ਼ਨ ਸੀ ਜਿਹੜੇ ਕੌਂਸਲ ਦੇ, ਉਹਦੇ ਵਿੱਚ ਅਸੀਂ ਸਫਲ ਹੋਈਏ। ਸਫਲ ਹੋਏ ਨੇ ਉਹ ਲੋਕ ਜਿਨ੍ਹਾਂ ਦੇ ਕੋਲੇ ਉਹ ਸੋਚ ਸੀ ਕਿ ਅਸੀਂ ਕਮਿਊਨਿਟੀ ਦੇ ਲਈ ਬਹੁਤ ਵਧੀਆ ਤਰੀਕੇ ਨਾਲ ਉੱਭਰ ਕੇ ਸਾਹਮਣੇ ਆਵਾਂਗੇ ਤੇ ਕਮਿਊਨਿਟੀ ਨੇ ਸਾਥ ਦਿੱਤਾ, ਸਾਡੇ ਪੰਜਾਬੀ ਭਾਈਚਾਰੇ ਦਾ ਨਾਮ ਉੱਚਾ ਕੀਤਾ। ਤਲਵਿੰਦਰ ਕੌਰ ਜੀ, ਉਹਨਾਂ ਦਾ ਸਵਾਗਤ ਕਰਦੇ ਐਰਰਟ ਕਮਿਊਨਿਟੀ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਤੇ ਸਤਿ ਸ਼੍ਰੀ ਅਕਾਲ ਸਾਰੇ ਸੁਣਨ ਵਾਲੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ ਉਸ ਪ੍ਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਜਿਨ੍ਹਾਂ ਦੀ ਮਿਹਰ ਸਦਕਾ ਅੱਜ ਮੈਂ ਇੱਥੇ ਬੈਠੀ ਹਾਂ ਤੇ ਤੁਹਾਡੇ ਰੂਬਰੂ ਹੋਈ ਹਾਂ।
ਇੱਕ ਲੰਮਾ ਸਟਰਗਲ ਸੀਗਾ, ਕਾਫੀ ਟਾਈਮ ਤੋਂ ਤੁਹਾਨੂੰ ਵਾਚ ਕਰਦੇ ਆ ਰਹੇ ਹਾਂ, ਕਿਉਂਕਿ ਬਹੁਤ ਲੋਕਾਂ ਨੇ ਇਸ ਚੀਜ਼ ਦੇ ਲਈ ਸਟਰਗਲ ਕੀਤੀ ਸੀ, ਪਰ ਤੁਸੀਂ ਕਾਮਯਾਬ ਹੋਏ ਆ, ਉਹ ਵੀ ਉੱਥੋਂ ਜਿੱਥੇ ਪੰਜਾਬੀਆਂ ਦੀ ਗਿਣਤੀ ਬਹੁਤ ਘੱਟ ਹੈ, ਐਰਰਟ।
ਉਹਦੇ ਬਾਰੇ ਆਪਾਂ ਜਾਣਕਾਰੀ ਹਾਸਲ ਕਰਾਂਗੇ। ਕੌਂਸਲ ਕੀ ਹੈ, ਇੱਕ ਕੰਟਰੀ ਸਾਈਡ ਆ, ਬੈਲਰਟ ਤੋਂ ਅੱਗੇ ਆ, ਬਹੁਤ ਦੂਰ ਆ। ਕਾਫੀ ਟਾਈਮ ਜਿਹੜਾ ਸ- ਅ, ਅਸੀਂ ਤੁਹਾਨੂੰ ਰਿਕੁਐਸਟ ਕਰਦੇ ਸੀਗੇ ਕਿ ਤੁਸੀਂ ਆਓ, ਬਿਜ਼ੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਆਏ ਹੋ। ਤੇ ਅ, ਜਿਹੜਾ ਤੁਹਾਡਾ ਇੱਥੇ ਆਉਣ ਦਾ ਟਾਈਮ ਪੀਰੀਅਡ ਕੀ ਹੈ, ਕਿਉਂਕਿ ਅਕਸਰ ਹੀ ਸਮਝ ਆਉਂਦਾ ਕਿ ਵੀ ਜਿਹੜੇ ਇੱਥੇ ਜੰਮੇ ਪਲੇ ਲੋਕ ਉਹੀ ਸ਼ਾਇਦ ਜਿੱਤਦੇ ਆ। ਕਦੋਂ ਕੁ ਆਏ ਸੀ ਇੱਥੇ ਤੁਸੀਂ ਆਸਟ੍ਰੇਲੀਆ ਦੇ ਵਿੱਚ ਤੇ ਕਿਵੇਂ ਤੁਹਾਡਾ ਸਫ਼ਰ ਰਿਹਾ?
ਮੈਂ ਦੋ ਹਜ਼ਾਰ ਅੱਠ ਦੇ ਵਿੱਚ ਐਜ਼ ਏ ਸਟੂਡੈਂਟ ਆਈ ਸੀ ਇੱਥੇ।
ਹਾਂਜੀ।
ਬੈਲਾਰੈਟ ਯੂਨੀਵਰਸਿਟੀ ਦੇ ਵਿੱਚ ਮੈਂ ਹੋਸਪਿਟੈਲਿਟੀ ਕੀਤੀ, ਕਮਰਸ਼ੀਅਲ ਕੁਕਰੀ ਕੀਤੀ ਤੇ ਤਿੰਨ ਸਾਲ ਅਸੀਂ ਬੈਲਾਰੈਟ ਰਹੇ।
ਹਾਂਜੀ।
ਉਸ ਤੋਂ ਬਾਅਦ ਵਿੱਚ ਐਰਾਰਟ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੂਵ ਹੋ ਗਏ ਸੀ ਜੌਬ ਦੇ ਲਈ। ਉਦੋਂ ਮੈਨੂੰ ਜੌਬ ਚਾਹੀਦੀ ਸੀਗੀ ਐਜ਼ ਏ ਸ਼ੈਫ ਉੱਥੇ। ਫਿਰ ਮੈਂ ਐਰਾਰਟ ਆਰ ਐਸ ਐਲ ਦੇ ਵਿੱਚ ਬਾਰਾਂ ਸਾਲ ਐਜ਼ ਏ ਸ਼ੈਫ ਕੰਮ ਕੀਤਾ।
ਹੂੰ ਹੂੰ ਹਾਂਜੀ।
ਉਸ ਤੋਂ ਬਾਅਦ ਵਿੱਚ ਫਿਰ ਅਸੀਂ ਉੱਥੋਂ ਦੇ ਹੋ ਕੇ ਰਹਿ ਗਏ, ਹੁਣ ਤਾਂ ਬਸ ਉੱਥੇ ਹੀ ਆ। ਤੇ ਬਹੁਤ ਸੋਹਣੀ ਕਮਿਊਨਿਟੀ ਆ, ਬਹੁਤ ਹੀ ਨਾਈਸ ਤੇ ਕੁਆਇਟ ਸ਼ਹਿਰ ਆ ਜੀ।
ਐਰਾਰਟ ਦੀ ਜਦੋਂ ਆਪਾਂ ਗੱਲ ਕਰਦੇ, ਬੈਲਰਟ ਤਾਂ ਸਾਰੇ ਜਾਣਦੇ ਆ ਕਿਉਂਕਿ ਉਹ ਸੋਵਰਨ ਹਿੱਲ ਤੇ ਕਰਕੇ ਜਾਂ ਸੋਨੇ ਦੀਆਂ ਜਿਹੜੀਆਂ ਮਾਈਨਸ ਕਰਕੇ ਜਾਣਦੇ ਆ।
ਹੂੰ
ਐਰਾਰਟ ਦੇ ਵਿੱਚ ਜਦੋਂ ਆਪਾਂ ਗ- ਗਿਣਤੀ ਕਰਦੇ ਹਾਂ ਕਿ ਜ਼ਿਆਦਾਤਰ ਲੋਕ ਉੱਥੇ ਜਾਂਦੇ ਆ, ਪੀ ਆਰ ਹੁੰਦੇ ਆ, ਕੰਟਰੀ ਸਾਈਡ ਆ, ਮੂਵ ਹੋ ਜਾਂਦੇ ਆ। ਤੇ ਆਪਣੀ ਗੱਲਬਾਤ ਜਦੋਂ ਕਰਦੇ ਸੀਗੇ ਆਪਾਂ ਆਫ the camera ਕਿ ਦਸ ਕੁ ਸ਼ਾਇਦ ਫੈਮਿਲੀਜ਼ ਹੈਗੀਆਂ ਉੱਥੇ ਪੰਜਾਬੀ। ਤੇ ਕਿਵੇਂ ਰਿਹਾ ਜ- ਜਿਹੜਾ ਅ, ਸਫ਼ਰ, ਕਿ ਤੁਹਾਨੂੰ ਲੱਗਿਆ ਕਿ ਵੀ ਅੱਛਾ, ਪੰਜਾਬੀ ਹੀ ਇੱਥੋਂ ਜਿੱਤ ਸਕਦੇ ਆ, ਇੰਡੀਅਨ ਜਾਂ ਹੋਰ ਰੇਸ ਜਿਹੜੀ ਉੱਥੋਂ ਦੀ ਅ, ਗੋਰਿਆਂ ਤੋਂ ਵੱਖਰੀ ਹੈ, ਤੇ ਤੁਸੀਂ ਜਿੱਤੇ ਹੋ। ਹੋਰ ਜਿੱਥੇ ਬਹੁਤਾਤ ਸੀ ਪੰਜਾਬੀਆਂ ਦੀ, ਜਿਵੇਂ ਆਪਾਂ ਕੁਛ ਸਬਰਬ ਇੱਦਾਂ ਦੇ ਹੈਗੇ ਆ ਜਿੱਥੇ ਆਪਾਂ ਕਹਿੰਦੇ ਸਾਨੂੰ ਮਾਣ ਸੀਗਾ ਕਿ ਵੀ ਸਾਡੇ ਲੋਕ ਹੀ ਜਿੱਤਣਗੇ, ਉੱਥੇ ਨਹੀਂ ਜਿੱਤੇ।
ਹਾਂਜੀ, ਮੈਨੂੰ ਪਹਿਲੀ ਗੱਲ ਤਾਂ ਮੈਨੂੰ ਕੋਈ ਵੀ ਇਹਦੇ ਬਾਰੇ ਮੇਰੀ ਇੰਟੈਂਸ਼ਨ ਹੈ ਨਹੀਂ ਸੀ ਕਿ ਮੈਂ ਖੜੂੰਗੀ ਕੌਂਸਲ ਦੇ ਵਿੱਚ। ਮੈਨੂੰ ਸਿਰਫ ਇਹ ਕਿੱਦਾਂ ਸ਼ੁਰੂ ਹੋਈ, ਕਿੱਦਾਂ ਸਬੱਬ ਬਣਿਆ, ਕਿਉਂਕਿ ਮੈਂ ਕਮਿਊਨਿਟੀ ਦੇ ਵਿੱਚ ਕੰਮ ਕਰਦੀ ਕਈ ਸਾਲਾਂ ਤੋਂ ਉੱਥੇ ਤੇ ਮੈਂ ਕਮਿਊਨਿਟੀ ਦੇ ਬਹੁਤ ਨੇੜੇ ਹਾਂ। ਜਦੋਂ ਮੈਨੂੰ ਰੋਜ਼ ਜਾ ਕੇ ਪੁੱਛਦੇ ਸੀ ਕਿ ਆਹ ਕਿੱਦਾਂ ਹੁੰਦਾ, ਆਹ ਕਿੱਦਾਂ ਹੁੰਦਾ, ਕਈ ਵਾਰੀ ਕੁਛ ਮੈਨੂੰ ਵੀ ਨਹੀਂ ਪਤਾ ਸੀ ਕਿ ਇਹਦਾ ਹੱਲ ਕੀ ਆ, ਕਿਉਂਕਿ ਜਦੋਂ ਤੱਕ ਤੁਸੀਂ ਸਿਸਟਮ ਦੇ ਵਿੱਚ ਨਹੀਂ ਜਾਂਦੇ, ਉਦੋਂ ਤੱਕ ਤੁਹਾਨੂੰ ਨਹੀਂ ਪਤਾ ਹੁੰਦਾ ਐਗਜ਼ੈਕਟਲੀ ਹੋ ਕੀ ਰਿਹਾ, ਔਰ ਤੁਸੀਂ ਉਹਨਾਂ ਦੀ ਵੋਇਸ ਲੈ ਕੇ ਵੀ ਨਹੀਂ ਜਾ ਸਕਦੇ, ਤੁਹਾਨੂੰ ਪਤਾ ਵੀ ਨਹੀਂ ਕਿਹੜੇ ਚੈਨਲ 'ਤੇ ਜਾਣਾ, ਤੁਸੀਂ ਕਿੱਥੇ ਜਾ ਕੇ ਮਤਲਬ ਉਹਨਾਂ ਦੇ ਹੱਲ ਕਰਨੇ ਨੇ।
ਹੂੰ ਹੂੰ ਹਾਂਜੀ।
ਤੇ ਮਤਲਬ ਕਮਿਊਨਿਟੀ ਨੇ ਬਹੁਤ ਵਧੀਆ ਸਾਥ ਦਿੱਤਾ, ਪਰ ਪ੍ਰੋਬਲਮਸ ਤਾਂ ਮੈਨੂੰ ਵੀ ਉੱਥੇ ਆਈਆਂ, ਭਾਵੇਂ ਉੱਥੇ ਇੰਡੀਅਨ ਕਮਿਊਨਿਟੀ, ਜਿਵੇਂ ਇੰਡੀਅਨ ਕਮਿਊਨਿਟੀ ਹੈ ਨਹੀਂ ਸੀਗੀ।
ਹਾਂਜੀ।
ਹੁਣ ਜਿਵੇਂ ਆਪਣੀ ਸਾਰੀ ਔਜ਼ੀ ਕਮਿਊਨਿਟੀ ਹੈ, ਹੁਣ ਉਹਨਾਂ ਨੂੰ ਕਨਵਿੰਸ ਕਰਨਾ VOTING ਦੇ ਲਈ ਜਾਂ ਮੇਰੀ ਸਪੋਰਟ ਦੇ ਲਈ ਈਜ਼ੀ ਨਹੀਂ ਹੈ। ਤੁਸੀਂ ਕਿਸੇ ਨੂੰ ਵੀ ਨਹੀਂ ਕਰ ਸਕਦੇ, not even Indian community ਨੂੰ, ਕਿਉਂਕਿ ਡੈਮੋਕ੍ਰੇਸੀ ਤੇ ਇੱਕ ਡੈਮੋਕ੍ਰੇਸੀ ਹੈ, ਪੀਪਲ ਦੀ ਆਪਣੀ ਚੋਇਸ ਹੁੰਦੀ ਆ ਉਹਨੂੰ ਕਿਹਨੂੰ ਵੋਟ ਪਾਉਣੀ ਆ, ਕਿਹਨੂੰ ਸਪੋਰਟ ਕਰਨੀ ਆ।
ਹੂੰ ਹੂੰ ਚੀਜ਼ ਹੋਰ ਆ ਥੋੜ੍ਹੀ ਜਿਹੀ, ਥੋੜ੍ਹਾ ਕੁਐਸਚਨ ਥੋੜ੍ਹਾ ਮੈਨੂੰ ਲੱਗਦਾ ਸ਼ਾਇਦ ਚੁੱਭ ਸਕਦਾ ਕਈ ਲੋਕਾਂ ਨੂੰ, ਪਰ ਸਾਡਾ ਮਕਸਦ ਹੁੰਦਾ ਕਿ ਵੀ ਕਲੀਅਰ ਕਰੀਏ। ਲੋਕ ਜਦੋਂ ਗੱਲਾਂ ਕਰਦੇ ਨੇ ਕਿ ਵੀ ਇੱਕ ਇੱਕ ਫੀਲਡ ਹੁੰਦਾ, ਜਦੋਂ ਤੁਸੀਂ ਰੀਅਲ ਸਟੇਟ ਦੇ ਵਿੱਚ ਹੋ ਜਾਂ ਤੁਸੀਂ ਬਰੋਕਰ ਹੋ ਜਾਂ ਤੁਸੀਂ ਅ, ਉਸ ਪਾਰਟੀਕੂਲਰ ਉਸ ਜ਼ੋਨ ਦੇ ਵਿੱਚ ਹੋ ਜਿੱਥੇ ਤੁਹਾਨੂੰ ਪਤਾ ਕਿ ਵੀ ਸਰਕਾਰਾਂ ਅੱਗੇ ਕੀ ਕੀ ਜਾਂ ਕਰਨ ਜਾ ਰਹੀਆਂ, ਇਸ ਏਰੀਏ ਦੇ ਵਿੱਚ ਕੀ ਡਿਵੈਲਪ ਹੋਣ ਜਾ ਰਿਹਾ।
ਅਤੇ ਉਸ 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 ਮਾਹੌਲ ਦੇ ਵਿੱਚ ਆਪਣੇ ਇੰਡੀਆ ਦੇ ਵਿੱਚ ਅਕਸਰ ਹੀ ਆ ਵੀ ਲੀਡਰਾਂ ਨਾਲ ਮਿਲ ਕੇ ਜਿਹੜੇ ਘਪਲੇ ਕੀਤੇ ਜਾਂਦੇ ਆ, ਅਤੇ ਤੁਹਾਨੂੰ ਇੱਕ ਸਕੋਪ ਮਿਲ ਜਾਂਦਾ, ਤੁਹਾਨੂੰ ਪਤਾ ਲੱਗ ਜਾਂਦਾ ਕਿ ਵੀ ਹਾਂਜੀ, ਇੱਥੇ ਜਦੋਂ ਆਪਾਂ ਬੈਠਾਂਗੇ ਨਾ, ਚਾਹੇ ਜਿੱਤੀਏ ਜਾਂ ਹਾਰੀਏ, ਸਾਨੂੰ ਕੁਛ ਇਨਫੋਰਮੇਸ਼ਨ ਇੱਥੋਂ ਪ੍ਰੋਵਾਈਡ ਹੋਣੀ ਸ਼ੁਰੂ ਹੋ ਜਾਂਦੀ ਆ। ਤੁਹਾਡੇ ਬਿਜ਼ਨਸ ਬਾਰੇ ਆਪਾਂ ਜ਼ਰੂਰ ਜਾਣਾਂਗੇ ਪਹਿਲਾਂ ਵੀ ਤੁਸੀਂ ਕਰਦੇ ਕੀ ਆ, ਜੋਬ ਵੈਸੇ ਕੀ ਕਰਦੇ ਆ ਗੁਜ਼ਾਰੇ ਲਈ, ਇਹ ਤਾਂ ਇੱਕ ਸਰਵਿਸ ਆ, ਕਿਉਂਕਿ ਜਦੋਂ ਕੁਛ ਡਿਵੈਲਪ ਹੋਣਾ ਹੁੰਦਾ ਕੋਈ ਲੀਡਰ, ਉਹ ਆਪੇ ਹੀ ਦੱਸ ਦਿੰਦੇ ਕਿ ਤੁਸੀਂ ਇੱਥੇ ਜ਼ਿਆਦਾ ਪੈਸਾ ਇਨਵੈਸਟ ਕਰ ਦਿਓ, ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਬਹੁਤ ਜ਼ਿਆਦਾ ਸਫਲਤਾ ਮਿਲੂਗੀ। ਤੁਹਾਡੀ ਜੋਬ ਕੀ ਆ?
ਹਾਂਜੀ, ਮੇਰੀ ਇੱਦਾਂ ਦੀ ਕੋਈ ਹੈ ਨਹੀਂ ਇੰਟੈਂਸ਼ਨ, ਮਤਲਬ ਜਿੱਦਾਂ ਤੁਸੀਂ ਕਹਿੰਦੇ ਆ, ਕਿਉਂਕਿ ਮੈਨੂੰ ਕੁਛ ਵੀ ਇੰਟਰਸਟ ਨਹੀਂ ਗਾ ਕੀ ਮਤਲਬ ਆ ਰਿਹਾ ਉਹਦੇ ਬਾਰੇ, ਮੈਂ ਆਪਣੇ ਮਤਲਬ ਪਰਸਨਲ ਪ੍ਰੋਫਿਟ ਦੇ ਬਾਰੇ ਕੀ ਲੈਣਾ। ਮੇਰੀ ਪਿਓਰਲੀ ਮਤਲਬ ਇੰਟੈਂਸ਼ਨ ਹੈਗੀ ਹੈ ਕਮਿਊਨਿਟੀ ਦੀ ਸੇਵਾ ਕਰਨੀ। ਮੈਂ ਮਤਲਬ ਤੁਸੀਂ ਪੁੱਛਿਆ ਕੀ ਕਰ ਰਹੀ ਹਾਂ, ਮੈਂ ਐਜ਼ ਏ ਨਾ ਮੈਨੇਜਰ ਐਰਟ ਨੇਬਰਹੁੱਡ ਹਾਊਸ ਦੇ ਵਿੱਚ ਜੋਬ ਕਰ ਰਹੀ ਹਾਂ ਪਿਛਲੇ ਮੋਰ ਦੈਨ ਥ੍ਰੀ ਈਅਰ ਤੋਂ।
ਹਾਂਜੀ,
ਉਸ ਤੋਂ ਪਹਿਲਾਂ ਵੀ ਮੇਰਾ ਮਤਲਬ ਕਮਿਊਨਿਟੀ ਦੇ ਨਾਲ ਬਹੁਤ ਵਧੀਆ ਟੱਚ ਆ, ਬਹੁਤ ਵਧੀਆ ਕਨੈਕਸ਼ਨ ਆ। ਅਤੇ ਮੈਂ ਤਾਂ ਇਹ ਕਹੂੰਗੀ ਕਿ ਮੈਨੂੰ ਮਤਲਬ ਇਹ ਜਿਹੜੀ ਇੰਸਪਾਇਰੇਸ਼ਨ ਮਿਲੀ ਆ ਕੌਂਸਲ ਦੇ ਵਿੱਚ ਖੜ੍ਹਨ ਦੀ, ਇਹ ਮੇਰੀ ਜੋਬ ਤੋਂ ਮਿਲੀ ਆ, ਕਿਉਂਕਿ ਮੈਂ ਜੋਬ 'ਤੇ ਹਰ ਰੋਜ਼ ਕਮਿਊਨਿਟੀ ਨੂੰ ਮਿਲਦੀ ਹਾਂ ਔਰ ਸਿਰਫ ਔਜ਼ੀ ਕਮਿਊਨਿਟੀ ਆ ਉੱਥੇ।
ਓਕੇ,
ਤੁਹਾਨੂੰ ਦੱਸਿਆ ਜਿਵੇਂ ਮੈਂ ninety eight percent Aussie community ਆ, ਆਪਣੀ ਫੈਮਲੀਜ਼ ਹੈਗੀਆਂ ਮਸਾਂ ਪੰਜ ਕਿ ਛੇ ਫੈਮਲੀਜ਼ ਹੈਗੀਆਂ ਪਰਮਾਨੈਂਟ ਜਿਹੜੀਆਂ ਉੱਥੇ ਰਹਿੰਦੀਆਂ, ਅਤੇ ਬਾਕੀ ਹੋਰ ਵੀ ਡਾਈਵਰਸ ਕਮਿਊਨਿਟੀ ਹੈਗੀ ਆ, ਪਰ ਮੇਨਲੀ ਔਜ਼ੀ ਕਮਿਊਨਿਟੀ ਆ। ਅਤੇ ਔਜ਼ੀ ਕਮਿਊਨਿਟੀ ਨੂੰ ਮੈਂ ਰੋਜ਼ ਮਿਲਦੀ ਹਾਂ ਆਪਣੀ ਜੋਬ 'ਤੇ, ਉਹਨਾਂ ਨਾਲ ਗੱਲਾਂ ਕਰਦੀ ਹਾਂ, ਉਹਨਾਂ ਦੇ ਨਾਲ ਬੈਠ ਕੇ ਅਸੀਂ ਚਾਹ ਕੌਫੀ ਪੀਂਦੇ ਹਾਂ, ਤਾਂ ਉਹਨਾਂ ਦੇ ਕੰਸਰਨਸ ਮੈਨੂੰ ਪਤਾ ਲੱਗਦੇ ਆ। ਜਿਹੜੇ ਸਾਡੇ ਸੀਗੇ ਐਗਜ਼ਿਸਟਿੰਗ ਕੌਂਸਲਰ, ਉਹਨਾਂ ਨਾਲ ਸਾਡੀ ਬਹੁਤ ਵਧੀਆ, ਉਹ ਸਾਨੂੰ ਰੋਜ਼ ਵਾਚ ਕਰਦੇ ਨੇ, ਕਿਉਂਕਿ ਐਜ਼ ਏ ਕੌਂਸਲਰ ਜਿਵੇਂ ਹੁਣ ਮੈਂ ਵੀ ਉਸ ਟੇਬਲ 'ਤੇ ਬੈਠੀ ਹਾਂ, ਅਸੀਂ ਵੀ ਬਾਕੀ ਸਾਰੇ ਔਰਗਨਾਈਜੇਸ਼ਨ ਨੂੰ ਦੇਖਦੇ ਹਾਂ ਕਿ ਕਿਸ ਤਰ੍ਹਾਂ ਸਾਰੀ ਕਮਿਊਨਿਟੀ ਦੀ ਹੈਲਪ ਕਰਦੇ ਨੇ ਈਚ ਅਦਰ।
ਹਾਂਜੀ,
ਤਾਂ ਫਿਰ ਉਹਨਾਂ ਨੇ ਵੀ ਮੈਨੂੰ ਕਿਹਾ ਕਿ ਤੂੰ ਆਲਰੇਡੀ ਇਹ ਕੰਮ ਕਰ ਰਹੀ ਆ, ਜਸਟ ਇੱਕ ਸਟੈਪ ਹੋਰ ਅੱਗੇ ਆਉਣਾ।
ਹੂੰ
ਅਤੇ ਮੈਂ ਫਿਰ ਸੋਚਿਆ ਕਿ ਕਿਉਂ ਨਾ ਫਿਰ ਮੈਂ ਆਪਣੇ ਪਰਿਵਾਰ ਨਾਲ ਸਲਾਹ ਕੀਤੀ, ਆਪਣੇ ਮਾਇੰਡ ਨਾਲ ਸਲਾਹ ਕੀਤੀ ਅਤੇ ਆਪਣੇ ਆਪ 'ਚ ਬਲੀਵ ਕੀਤਾ ਕਿ ਕੁਛ ਵੀ ਇੰਪੋਸੀਬਲ ਨਹੀਂ ਗਾ। ਤਾਂ ਪਰਮਾਤਮਾ ਨੇ
ਸ਼ੌਂਕ ਨੂੰ, ਸਰਵਿਸ ਨੂੰ ਡਿਵੈਲਪ ਕੀਤਾ ਤੁਸੀਂ, ਇੱਕ ਸਹੀ ਫੀਲਡ ਦੇ ਵਿੱਚ ਇੱਕ ਆਪਣੇ ਆਪ ਨੂੰ ਅਪਗ੍ਰੇਡ ਕੀਤਾ, ਇਹ ਸ਼ਾਬਾਸ਼ ਦੇ ਹੱਕਦਾਰ ਹੋ ਤੁਸੀਂ। ਸਾਰੀ ਕਮਿਊਨਿਟੀ ਵੱਲੋਂ ਤੁਹਾਨੂੰ thanks ਕਹਿੰਦੇ ਹਾਂ, ਗੁੱਡ ਲੱਕ ਕਹਿੰਦੇ ਹਾਂ ਕਿ ਤੁਸੀਂ ਜਿਹੜੇ ਸੋਚ ਨਾਲ ਅੱਗੇ ਵਧ ਰਹੇ ਹੋ ਉਵੇਂ ਵਧੋ। ਪਰ ਕਮੈਂਟ ਜ਼ਰੂਰ ਚਾਹਾਂਗੇ ਕਿ ਜਿਹੜੀ ਜਿਹੜਾ ਮੈਂ ਸਵਾਲ ਪੁੱਛਿਆ ਸੀ ਕਿ ਵੀ ਜਿਹੜੇ ਇਨਵੈਸਟਰਸ ਹੈਗੇ ਆ, ਚਾਹੇ ਉਹ ਬਿਲਡਰਸ ਹੈਗੇ ਆ, ਚਾਹੇ ਉਹ ਰੀਅਲ ਸਟੇਟ ਨੇ ਜਾਂ ਬ੍ਰੋਕਰ ਜਾਂ ਕੁਛ ਵੀ ਇੱਦਾਂ ਦੇ ਹੈਗੇ ਆ ਲੋਕ, ਉਹ ਆਉਂਦੇ ਆ ਜਿੱਤਣ ਦੇ ਲਈ ਨਹੀਂ, ਕੁਛ ਹਾਸਲ ਕਰਨ ਦੇ ਲਈ।
ਇਹ ਸਰਾਸਰ ਗਲਤ ਆ, ਕਿਉਂਕਿ ਜਦੋਂ ਤੁਸੀਂ ਕੁਛ ਹਾਸਲ ਕਰਨ ਦੇ ਲਈ ਕੋਈ ਵੀ ਪੋਜੀਸ਼ਨ ਲੈਂਦੇ ਆ, ਉਹ ਬਿਲਕੁਲ ਗਲਤ ਆ, ਕਿਉਂਕਿ ਜੇ ਤੁਹਾਡਾ ਮਾਇੰਡ ਸਿਰਫ ਸੇਵਾ ਕਰਨੀ ਆ ਨਾ, ਤਾਂ ਮੈਂ ਤੁਹਾਨੂੰ ਕਹਿ ਲਿਖ ਕੇ ਦੇ ਸਕਦੀ ਹਾਂ ਕਿ ਕੁਛ ਵੀ ਇੰਪੋਸੀਬਲ ਨਹੀਂ, ਪਰਮਾਤਮਾ ਵੀ ਤੁਹਾਡੀ ਸੁਣਦਾ। ਜਦ ਤੁਸੀਂ ਕਿਸੇ ਪ੍ਰੋਫਿਟ ਦੇ ਏਮ ਦੇ ਨਾਲ ਕਿਸੇ ਫੀਲਡ ਦੇ ਵਿੱਚ ਆਉਂਦੇ ਆ, ਤਾਂ ਤੁਹਾਨੂੰ ਕਦੇ ਨਾ ਕਦੇ ਜ਼ਰੂਰ ਮਤਲਬ ਹਾਰ ਦਾ ਸਾਹਮਣਾ ਕਰਨਾ ਪੈਂਦਾ। ਸੋ ਭਾਵੇਂ ਤੁਸੀਂ ਰੀਅਲ ਸਟੇਟ ਹੋ, ਭਾਵੇਂ ਤੁਸੀਂ ਬਿਜ਼ਨਸਮੈਨ ਹੋ, ਭਾਵੇਂ ਤੁਸੀਂ ਕਿਸੇ ਵੀ ਮਤਲਬ ਨਾ ਪੋਜੀਸ਼ਨ ਦੇ ਵਿੱਚ ਹੈਗੇ ਹੋ ਆਪਣਾ, ਪਹਿਲਾਂ ਬਾਅਦ ਵਿੱਚ ਸੋਚਦੇ ਹੋ ਕਿ ਮੈਂ ਉੱਥੇ ਕੁਛ ਡਿਵੈਲਪ ਹੋ ਰਿਹਾ, ਮੈਂ ਉਹ ਬਾਏ ਕਰਨਾ ਜਾਂ ਮੈਂ ਉਹ ਦੇਖਾਂ, ਇਹ ਬਿਲਕੁਲ ਨਹੀਂ। ਔਰ ਮੇਰੇ ਤਾਂ ਇਹ ਮਤਲਬ ਇੰਟੈਂਸ਼ਨ ਦੇ ਵਿੱਚ ਕਦੇ ਆਇਆ ਵੀ ਨਹੀਂ ਔਰ ਮੈਨੂੰ ਲੱਗਦਾ ਕਦੇ ਆਊਗਾ ਵੀ ਨਹੀਂ, ਕਿਉਂਕਿ ਸਿਰਫ ਮੇਰਾ ਮੋਟਿਵ ਕੀ ਹੈ? ਕਮਿਊਨਿਟੀ ਦੀ ਸੇਵਾ ਕਰਨਾ, ਉਹਨਾਂ ਦੇ ਵਿੱਚ ਰਹਿਣਾ ਅਤੇ ਉਹਨਾਂ ਦੀਆਂ ਉਹੀ ਮਤਲਬ ਗੱਲਾਂ ਨੂੰ ਸੁਣਨਾ, ਅਤੇ ਉਹਨਾਂ ਦੇ ਕੰਸਰਨਸ ਨੂੰ ਟੇਬਲ 'ਤੇ ਲੈ ਕੇ ਜਾਣਾ। ਮੈਨੂੰ ਤਾਂ ਇਸੇ ਵਿੱਚ ਬੜੀ ਖੁਸ਼ੀ ਹੁੰਦੀ ਆ, ਮੈਂ ਕਦੇ ਸੋਚੂੰਗੀ ਵੀ ਨਹੀਂ ਇਹਦੇ ਬਾਰੇ।
ਤੁਸੀਂ ਨਹੀਂ ਸੋਚਿਆ ਸੀ ਕਿ ਤੁਸੀਂ ਸਹੀ ਰਾਹ 'ਤੇ ਹੋ, ਤੁਹਾਡੇ ਥਰੂ ਅਸੀਂ ਕਹਿਣਾ ਸੀਗਾ, ਅਸੀਂ ਕਹਿ ਤਾ। ਪਰ ਇਹ ਚੀਜ਼ ਜ਼ਰੂਰ ਹੈਗੀ ਆ ਕਿ ਇਹਦੇ ਨਾਲ ਨਾਲ ਤੁਹਾਡੇ ਮੋਟਿਵ ਹੱਲ ਨਹੀਂ ਹੁੰਦੇ। ਕਈ ਜਿਹੜੇ ਲੋਕਾਂ ਦੀ ਇਹ ਮਨਸ਼ਾ ਹੁੰਦੀ ਆ, ਸਾਡੀ ਕਮਿਊਨਿਟੀ ਦਾ ਜਿੱਥੇ ਤੁਸੀਂ ਨਾਮ ਰੋਸ਼ਨ ਕਰਦੇ ਤੋਂ ਬਦਨਾਮੀ ਵੀ ਹੁੰਦੀ ਆ ਉਹਨਾਂ ਦੇ ਕਰਕੇ, ਜੇ ਇਹ ਸੋਚ ਲੈ ਕੇ ਚੱਲਦੇ ਹਾਂ।
ਐਗਜ਼ੈਕਟਲੀ, ਹਾਂਜੀ
ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਉਹ ਆਵਾਜ਼ ਸਹੀ ਜਿਹੜੀ ਇੱਥੇ ਲੈ ਕੇ ਆਏ ਹਾਂ। ਆਪ ਨੂੰ ਮੇਰੇ ਖਿਆਲ 'ਚ ਅਕਤੂਬਰ ਦੇ ਵਿੱਚ ਇਲੈਕਸ਼ਨ ਹੋਈ ਸੀ, ਕਾਫੀ ਟਾਈਮ ਹੋ ਗਿਆ ਤੁਹਾਨੂੰ ਰਿਕੁਐਸਟ ਕਰਦੇ ਨੂੰ। ਤੁਸੀਂ ਆਏ ਆ, ਤੁਹਾਡੇ ਆਉਣ ਦਾ ਮਕਸਦ ਹੱਲ ਹੁੰਦਾ ਕਿਉਂਕਿ ਤੁਸੀਂ ਉਹ ਚੀਜ਼ ਦੇ ਨਾਲ ਜੁੜੇ ਹੋ ਜਿਨ੍ਹਾਂ ਦੀ ਲੋੜ ਸੀ, ਕਮਿਊਨਿਟੀ ਨੂੰ ਲੋੜ ਸੀ। ਤੁਸੀਂ ਉਹ ਚੀਜ਼ ਦੇ ਨਾਲ ਕਿੰਨਾ ਕੁ ਹੁਣ ਤੱਕ ਨਿਭਾ ਸਕੇ ਹੋ? ਜਿਵੇਂ ਤੁਸੀਂ ਸੋਚਿਆ ਸੀਗਾ ਕਿ ਵੀ ਹਾਂਜੀ ਆਹ ਜਿਹੜੀ ਜਿਹੜੀ ਇੱਕ ਪੋਜੀਸ਼ਨ ਹੈਗੀ ਆ, ਇੱਥੇ ਜਦੋਂ ਮੈਂ ਪਹੁੰਚ ਗਈ ਤਾਂ ਮੈਂ ਆਹ ਆਹ ਆਪਦੀ ਕਮਿਊਨਿਟੀ ਦੇ ਲਈ ਸੋਚਿਆ ਕਰੂੰਗੀ, ਕਰ ਸਕੇ ਹੋ?
ਹਾਂਜੀ ਬਿਲਕੁਲ। ਪਿਛਲੇ ਹੁਣ ਜਿਵੇਂ ਐਗਜ਼ੈਕਟ ਮੈਨੂੰ ਲੱਗਦਾ ਸੱਤ ਅੱਠ ਕੁ ਮਹੀਨੇ ਹੋਏ ਆ ਹਜੇ ਮਤਲਬ ਕੌਂਸਲਰ ਬਣੀ ਨੂੰ, ਅਤੇ ਉਦੋਂ ਤੋਂ ਲੈ ਕੇ ਹੁਣ ਤੱਕ ਬਹੁਤ ਵਧੀਆ ਜਰਨੀ ਰਹੀ ਆ, ਬਹੁਤ ਕੁਛ ਸਿੱਖਣ ਨੂੰ ਮਿਲਿਆ, ਬਹੁਤ ਜ਼ਿਆਦਾ ਰਿਸਰਚ ਹੁੰਦੀ ਆ ਬਿਹਾਈਂਡ ਦਾ ਸੀਨ।
ਹਾਂਜੀ
ਮਤਲਬ ਦੇਖਣ ਨੂੰ ਲੱਗਦਾ ਕਿ ਇਹ ਸਿਰਫ ਮੀਟਿੰਗਸ ਹੁੰਦੀਆਂ ਜਿਹੜੀਆਂ ਸਾਡੀਆਂ ਮੰਥਲੀ ਮੀਟਿੰਗ ਹੁੰਦੀ ਹੈ ਕੌਂਸਲ ਦੀ, ਅਤੇ ਪਰ ਉਹਦੇ ਪਿੱਛੇ ਬਹੁਤ ਸਾਰੀ ਐਨਰਜੀ ਲੱਗੀ ਹੁੰਦੀ, ਬਹੁਤ ਸਾਰੀ ਰਿਸਰਚ, ਬਹੁਤ ਸਾਰੀ ਲਰਨਿੰਗ ਹੁੰਦੀ ਆ। ਅਤੇ ਅਸੀਂ ਹੁਣ ਤੱਕ ਮਤਲਬ ਮੈਨੂੰ ਕੀ ਪਤਾ ਲੱਗਿਆ ਕਿ ਇੱਕ ਜਿਹੜਾ ਅਸੀਂ ਵਿਜ਼ਨ ਬਣਾਇਆ ਨੈਕਸਟ ਟੈਨ ਈਅਰ ਦਾ, ਦੋ ਹਜ਼ਾਰ ਪੱਚੀ ਤੋਂ ਲੈ ਕੇ ਦੋ ਹਜ਼ਾਰ ਪੈਂਤੀ ਦੇ ਤੱਕ, ਉਹਦੇ ਵਿੱਚ ਤੁਸੀਂ ਨੈਕਸਟ ਟੈਨ ਈਅਰ ਦੇ ਵਿੱਚ ਕੀ ਕੀ ਲੈ ਕੇ ਆਉਣਾ ਆਪਣੀ ਸ਼ਾਇਰ ਦੇ ਵਿੱਚ, ਅਤੇ ਉਸ ਤੋਂ ਬਾਅਦ ਵਿੱਚ ਇੱਕ ਪਲਾਨ ਬਣਾਇਆ, ਜਿਸ ਪਲਾਨ ਨੂੰ ਮੂਹਰੇ ਰੱਖ ਕੇ ਅਸੀਂ ਉਹ ਦਸ ਈਅਰ ਦਾ ਜਿਹੜਾ ਨਾ ਵਿਜ਼ਨ ਆ ਉਹ ਦੇਖਣਾ, ਉਹਦੇ ਵਿੱਚ ਮਤਲਬ ਐਗਜ਼ੈਕਟਲੀ ਅਸੀਂ ਉਸ ਨਾ ਏਮ ਨੂੰ ਫੁੱਲਫਿਲ ਕਰ ਵੀ ਸਕਾਂਗੇ ਕਮਿਊਨਿਟੀ ਦੇ ਲਈ ਕਿ ਨਹੀਂ।
ਹਾਂਜੀ
ਹਾਂਜੀ, ਅਤੇ ਬਾਕੀ ਰੋਡਸ ਨਵੇਂ ਵੀ ਆ ਰਹੇ ਨੇ ਔਰ ਪੁਰਾਣੇ ਰੋਡਸ ਦੀ ਅਸੀਂ ਜਿਹੜੀ ਆ ਅਪਗ੍ਰੇਡ ਉਹ ਕੰਟੀਨਿਊ ਰੱਖਦੇ ਹਾਂ ਤਾਂ ਕਿ ਸਾਡੀ ਜਿਹੜੀ ਲੋਕਲ ਕਮਿਊਨਿਟੀ ਦੀ ਸੇਫਟੀ, ਐਵਰੀ ਡੇਜ਼ ਦੀ ਲਾਈਫ ਆ, ਉਹ ਸਸਟੇਨ ਰਵੇ। ਅਤੇ ਦੂਸਰੀ ਗੱਲ ਬਿਜ਼ਨਸ ਦੀ ਗੱਲ ਮੈਂ ਕੀਤੀ ਸੀਗੀ ਜਦੋਂ ਮੈਂ ਮਤਲਬ ਆਪਣੇ ਆਪ ਨੂੰ ਮੁੱਦਾ ਚੁੱਕਿਆ ਸੀ ਮੈਂ ਖੜ੍ਹਨ ਦਾ, ਕਿਉਂਕਿ ਬਿਜ਼ਨਸ ਤੁਹਾਨੂੰ ਪਤਾ ਬੰਦ ਹੋ ਰਹੀਆਂ ਸ਼ਾਪਾਂ ਹਰ ਰੋਜ਼ ਡਿਊ ਟੂ ਕੋਈ ਨਾ ਕੋਈ ਰੀਜ਼ਨ, ਅਤੇ ਸਾਡੀ ਹਮੇਸ਼ਾ ਇਹੀ ਪਹੁੰਚ ਹੁੰਦੀ ਆ ਨਾ ਕਿ ਹੋਰ ਇਨਸੈਂਟਿਵਸ ਲੈ ਕੇ ਆਈਏ, ਹੋਰ ਗ੍ਰਾਂਟਸ ਲੈ ਕੇ ਆਈਏ ਤਾਂ ਕਿ ਬਿਜ਼ਨਸ ਉੱਥੇ ਖੜ੍ਹੇ ਖੜ੍ਹੇ ਰਹਿਣ, ਕਿਉਂਕਿ ਜਿਹੜੀ ਮੇਨਲੀ ਰੂਰਲ ਏਰੀਆ ਦੀ ਇਕੋਨਮੀ ਆ ਉਹਨੂੰ ਬੂਸਟ ਕਰਨਾ ਬਹੁਤ ਜ਼ਰੂਰੀ ਆ।
ਹੂੰ ਹੂੰ ਹਾਂਜੀ
ਅਤੇ ਉਹ ਮਤਲਬ ਹੁਣ ਜਿਵੇਂ ਐਰਡ ਸ਼ਹਿਰ ਦੇ ਵਿੱਚ ਬਹੁਤ ਸੋਹਣੀਆਂ ਬਹੁਤ ਸਾਰੀਆਂ ਸ਼ੋਪਾਂ ਉੱਥੇ ਬਹੁਤ ਪੁਰਾਣੀਆਂ ਨੇ, ਬਹੁਤ ਸਾਲਾਂ ਤੋਂ ਚੱਲ ਰਹੀਆਂ ਨੇ। ਅਤੇ ਤੀਸਰੀ ਗੱਲ ਮੈਂ ਇਹ ਸੋਚੀ ਸੀਗੀ ਜਿਹੜੀ ਮਤਲਬ ਮੈਂ ਕਰ ਵੀ ਰਹੀ ਹਾਂ ਕਿ ਮਲਟੀਕਲਚਰਲ ਇਵੈਂਟਸ ਆਉਣ, ਕਿਉਂਕਿ ਬੀਇੰਗ ਅ ਸਮੋਲ ਟਾਊਨ ਉੱਥੇ ਮਤਲਬ ਜ਼ਿਆਦਾ ਕਮਿਊਨਿਟੀਜ਼ ਹੈ ਨਹੀਂ ਗੀਆਂ, ਡਾਈਵਰਸ ਕਮਿਊਨਿਟੀਜ਼ ਹੈਗੀਆਂ, ਮਤਲਬ ਇੰਨੀ ਜ਼ਿਆਦਾ ਮੈਜੋਰਟੀ ਨਹੀਂ ਗੀ, ਤਾਂ ਸਾਡੀ ਪਹੁੰਚ ਹੁੰਦੀ ਆ ਕਿ ਅਸੀਂ ਉਹਨਾਂ ਸਾਰਿਆਂ ਨੂੰ ਇੱਕ ਰੂਫ ਦੇ ਥੱਲੇ ਇਕੱਠੇ ਕਰੀਏ ਤਾਂ ਕਿ ਉਹ ਆਪਣੇ ਆਪ ਨੂੰ ਮਤਲਬ ਕਿ ਵੈਲਿਊਡ ਜਾਂ ਕਨੈਕਟਡ ਸਮ ਸਮਝਣ ਸਾਰਿਆਂ ਦੇ ਨਾਲ।
ਹਾਂਜੀ
ਅਤੇ ਉਹ ਅਸੀਂ ਸਕਸੈਸ ਆ, ਉਹ ਅਸੀਂ ਇੱਕ ਦੋ ਆਲਰੇਡੀ ਪ੍ਰੋਗਰਾਮ ਕਰ ਚੁੱਕੇ ਹਾਂ ਅਤੇ ਬਹੁਤ ਸਾਰੇ ਇਨ ਫਿਊਚਰ ਪਲਾਨ ਵੀ ਕੀਤੇ ਹੋਏ ਨੇ।
ਹਾਂਜੀ
ਹਾਂਜੀ, ਮਤਲਬ ਬਹੁਤ ਹੈਪੀ ਹਾਂ, ਜੋ ਕੀਤਾ ਸੀ ਪਲਾਨ ਉਵੇਂ ਚੱਲ ਰਿਹਾ ਅਤੇ ਕਮਿਊਨਿਟੀ ਵੀ ਹੈਪੀ ਆ, ਬਹੁਤ ਮਤਲਬ ਰਿਸਪੈਕਟ ਦਿੰਦੀ ਆ, ਬਹੁਤ ਪਿਆਰ ਦਿੰਦੀ ਆ।
ਹੂੰ ਹੂੰ ਚਾਰ ਕੁ ਸਾਲਾਂ ਦਾ ਪੀਰੀਅਡ ਹੁੰਦਾ, ਤਕਰੀਬਨ ਪੌਣਾ ਸਾਲ ਤੁਸੀਂ ਦੱਸਿਆ ਹੋ ਗਿਆ। ਇਹਦੇ ਵਿੱਚ ਹੁਣ ਐਰਰਟ ਦੇ ਵਿੱਚ ਤੁਸੀਂ ਜਦੋਂ ਆਪਾਂ ਆਫ the camera ਗੱਲ ਕਰ ਰਹੇ ਸੀ ਕਿ ਵਾਰਡ ਵਾਰਡਸ ਨਹੀਂ ਹੁੰਦੇ ਗੇ, ਇੱਥੇ ਹੁਣ ਇੱਕ ਕੌਂਸਲ ਦੇ ਕਈ ਵਾਰਡ ਹੈਗੇ ਆ, ਅਤੇ ਉੱਥੇ ਕਿਵੇਂ ਕੋਆਪਰੇਸ਼ਨ ਤੁਹਾਨੂੰ ਮਿਲਦਾ ਜਿਹੜੇ ਦੂਜੇ ਕੌਂਸਲਰ ਹੈਗੇ ਸਾਰੇ ਇਕੱਠੇ ਆ, ਕਿਉਂਕਿ ਉਹ ਰੀਪ੍ਰਜੈਂਟੇਟਿਵ ਤਾਂ ਸਾਰੇ ਹੀ ਐਰਰਟ ਦੇ ਨੇ, ਕਿਸੇ ਵਾਰਡ ਦੇ ਨਹੀਂ ਗੇ। ਤੁਹਾਨੂੰ ਕਿਵੇਂ ਜਦੋਂ ਕੋਈ ਇੱਕ ਕ੍ਰੀਏਟੀਵਿਟੀ ਆਉਂਦੀ ਹੈ, ਇੱਕ ਇਸ ਮੁਕਾਮ 'ਤੇ ਪਹੁੰਚਣ ਵਾਲੇ ਇੱਕ ਬੰਦੇ ਵੱਖਰੇ ਦਿਮਾਗ ਦੇ ਹੁੰਦੇ ਆ, ਤੁਹਾਡੀ ਕ੍ਰੀਏਟੀਵਿਟੀ, ਤੁਹਾਡੀ ਨਵੀਂ ਸੋਚ ਨੂੰ ਕਿਵੇਂ ਉਹ ਐਕਸੈਪਟ ਕਰਦੇ ਆ ਕਿ ਵੀ ਅੱਛਾ ਇੰਡੀਅਨ ਸਾਨੂੰ ਦੱਸੂਗੀ ਇਹ?
ਹਾਂਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਈ ਐਰਟ ਅਨਸਬਡਿਵਾਈਡਡ ਏਰੀਆ, ਉਹਦੇ ਵਿੱਚ ਵਾਰਡ ਹੈ ਨਹੀਂ ਗੇ, ਅਸੀਂ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਹਾਂ। ਮੈਨੂੰ ਮਤਲਬ ਈਸਟ ਤੋਂ ਜਾਂ ਵੈਸਟ ਤੋਂ ਜਾਂ ਨਾਰਥ ਤੋਂ ਕੋਈ ਵੀ ਆ ਕੇ ਪੁੱਛ ਸਕਦਾ ਵੀ ਆਹ ਨਹੀਂ ਹੋਇਆ ਜੀ, ਤੁਸੀਂ ਕਰੋ, ਜਾਂ ਆਹ ਕਿਉਂ ਨਹੀਂ ਕੀਤਾ, ਜਾਂ ਆਹ ਕਰ ਸਕਦੇ ਹੋ। ਅਤੇ ਅਸੀਂ ਸੈਵਨ ਕਾਉਂਸਲਰ ਹਾਂ ਐਟ the moment.
Okay.
ਠੀਕ ਹੈ, ਅਤੇ ਤੇਰ੍ਹਾਂ ਜਾਣੇ ਅਸੀਂ ਖੜ੍ਹੇ ਸੀਗੇ, ਸੈਵ ਤੇਰ੍ਹਾਂ ਦੇ ਵਿੱਚੋਂ ਅਸੀਂ ਸੈਵਨ ਚੁਣੇ ਗਏ ਹਾਂ।
ਹੂੰ ਹੂੰ
ਅਤੇ ਅਸੀਂ ਸੈਵਨ ਸਾਰੇ ਇਕੱਠੇ ਬੈਠ ਕੇ ਰਾਇ ਕਰਦੇ ਹਾਂ ਵੀ ਆਹ ਕੰਸਰਨ ਆਇਆ ਸਾਨੂੰ, ਕੋਈ ਸਪੋਜ਼ ਈਮੇਲ ਹੀ ਆ ਗਈ, ਤੁਸੀਂ ਮੈਨੂੰ ਈਮੇਲ ਕਰਤੀ ਵੀ ਆਹ ਰੋਡ ਨਹੀਂ ਬਣਿਆ ਜਾਂ ਰੋਡ ਦੇ ਵਿੱਚ ਕੋਈ ਖੱਡਾ ਜਾਂ ਕੁਛ ਵੀ, ਇਹਨੂੰ ਰਿਪੇਅਰ ਕਰਨਾ, ਤਾਂ ਉਹ ਅਸੀਂ ਮੈਂ ਤੁਹਾਨੂੰ ਇਕੱਲੀ ਨਹੀਂ ਯੈਸ ਜਾਂ ਨੋ ਕਹੂਗੀ, ਮੈਂ ਉਹਨੂੰ ਟੇਬਲ 'ਤੇ ਲੈ ਕੇ ਜਾਊਂਗੀ, ਅਸੀਂ ਰਾਇ ਕਰਾਂਗੇ, ਤਾਂ ਫਿਰ ਅਸੀਂ ਉਹਨੂੰ ਮਤਲਬ ਸੋਲਵ ਕਰਨ ਦੀ ਪ੍ਰੋ ਨਾ ਟਰਾਈ ਕਰਦੇ ਹਾਂ।
ਹੂੰ
ਜਿੱਥੇ ਤੁਸੀਂ ਕਿਹਾ ਕਿ ਮੈਂ ਇੱਕ ਐਜ਼ ਏ ਇੰਡੀਅਨ ਹਾਂ ਤਾਂ ਉਹ ਮੈਨੂੰ ਕਿਵੇਂ ਦੇਖਦੇ ਆ, ਬੜੀ ਸੋਹਣੀ ਸੋਚ ਉਹਨਾਂ ਦੀ, ਕਿਉਂਕਿ ਉਹ ਚਾਹੁੰਦੇ ਸੀਗੇ ਕਿ ਬਈ ਕੋਈ ਫਰੈਸ਼ ਬਲੱਡ ਆਵੇ, ਫਰੈਸ਼ ਆਈਡੀਆਜ਼ ਆਉਣ।
ਹੂੰ
ਅਤੇ ਮੇਨਲੀ ਜਦੋਂ ਉਹਨਾਂ ਨੇ ਮੈਨੂੰ ਆਲਰੇਡੀ ਵਾਚ ਕੀਤਾ ਹੋਇਆ ਸੀ ਸਾਡੀ ਕਮਿਊਨਿਟੀ ਨੇ ਕਿ ਇਹ ਆਲਰੇਡੀ ਸਾਡੇ ਨਾਲ ਖੜ੍ਹੀ ਹੈ, ਸਾਡੇ ਵਿੱਚ ਹੀ ਆ, ਕਿਉਂਕਿ ਮੈਂ ਤਿੰਨਾਂ ਚਾਰਾਂ ਸਾਲਾਂ ਤੋਂ ਉਹਨਾਂ ਦੇ ਵਿੱਚ ਬੈਠ ਕੇ ਕੰਮ ਕਰਦੀ ਸੀ, ਉਹਨਾਂ ਨੂੰ ਉਹਨਾਂ ਨੂੰ ਹਰ ਜਗ੍ਹਾ ਸੁਣਦੀ ਸੀ, ਉਹਨਾਂ ਨੂੰ ਹਰ ਇਵੈਂਟ 'ਤੇ ਜਾ ਕੇ ਮਿਲਦੀ ਸੀ, ਤਾਂ ਉਹ ਮੈਨੂੰ ਸ਼ੁਰੂ ਤੋਂ ਜਾਣਿਆ ਸੀ ਉਹਨਾਂ ਨੇ ਕਿ ਮੈਂ ਕੌਣ ਆ ਅਤੇ ਮੇਰੀਆਂ ਇੰਟੈਂਸ਼ਨਸ ਕੀ ਨੇ।
ਹੂੰ ਹੂੰ
ਤਾਂ ਉਹਨਾਂ ਨੇ ਮੈਨੂੰ ਕਦੀ ਮਤਲਬ ਇਹ ਨਹੀਂ ਨਾ ਫੀਲ ਕਰਾਇਆ। ਅਤੇ ਸਾਡੀ ਇੱਕ ਟੀਮ ਜਿਹੜੀ ਆ ਸੱਤਾਂ ਜਾਣਿਆਂ ਦੀ, ਉਹ ਬਿਊਟੀਫੁਲ ਟੀਮ ਆ ਮੈਂ ਕਹੂੰਗੀ। ਅਸੀਂ ਸਾਰੇ ਬਹੁਤ ਹੀ ਸਪੋਰਟਿਵ ਨੇ ਇੱਕ ਦੂਜੇ ਦੇ ਨਾਲ।
ਵੈਰੀ ਗੁੱਡ।
ਜਿਵੇਂ ਅਸੀਂ ਤਿੰਨ ਨਿਊ ਕਾਉਂਸਲਰ ਨੇ ਅਤੇ ਚਾਰ ਪੁਰਾਣੇ ਨੇ, ਤਾਂ ਉਹਨਾਂ ਤਿੰਨਾਂ ਦੀ ਉਹ ਇੰਨੀ ਜ਼ਿਆਦਾ ਮਤਲਬ ਸਪੋਰਟ ਕਰਦੇ ਨੇ, ਇਨਕਲੂਡਿੰਗ ਮੀ, ਕਿ ਵੀ ਹਰ ਜਗ੍ਹਾ ਸਾਨੂੰ ਪੁੱਛਦੇ ਨੇ ਕਿ did you understand well, ਤੈਨੂੰ ਪਤਾ ਲੱਗਿਆ ਸਾਰਾ ਕੁਛ ਠੀਕ ਆ, ਅਤੇ ਸਾਨੂੰ ਫੀਲ ਹੀ ਨਹੀਂ ਹੁੰਦਾ ਕਿ ਅਸੀਂ ਇੱਕ ਨਿਊ ਪੋਜੀਸ਼ਨ ਦੇ ਵਿੱਚ ਆ।
ਹੂੰ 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 ਹੂੰ
ਹਾਂਜੀ, ਬਹੁਤ ਹੀ ਸਪੋਰਟਿਵ ਟੀਮ ਆ ਸਾਡੀ।
ਡੈਫੀਨੇਟਲੀ ਇਹ ਚੀਜ਼ ਵਧੀਆ ਲੱਗਦੀ ਹੈ ਜਦੋਂ ਆਪਾਂ ਕਹਿੰਦੇ ਕਿ ਵੀ ਤੁਸੀਂ ਇਸ ਕੰਮ ਲਈ ਬਣੇ ਹੋ ਤਾਂ ਤੁਸੀਂ ਇਸ ਪ੍ਰੋਫੈਸ਼ਨ 'ਚ ਆਓ, ਜਿਵੇਂ ਤੁਹਾਡਾ ਸ਼ੌਂਕ ਆ ਤਾਂ ਪ੍ਰੋਫੈਸ਼ਨ ਬਣ ਜੇ, ਤਾਂ ਆਪਾਂ ਕਹਿੰਦੇ ਨੇ ਲਾਈਫ ਦੁੱਗਣੀ ਚੌਗਣੀ ਹੋ ਜਾਂਦੀ ਹੈ ਅਤੇ ਲੋਕ ਐਕਸੈਪਟ ਵੀ ਕਰਦੇ ਨੇ, ਕਿਉਂਕਿ ਐਕਸਪੀਰੀਅੰਸ ਹੀ ਅੱਗੇ ਜਾ ਕੇ ਤੁਹਾਨੂੰ ਇਹ ਗਾਈਡ ਕਰਦਾ ਕਿ ਤੁਸੀਂ ਇਹ ਲੀਡਰ ਹੋ। ਨਹੀਂ ਤਾਂ ਕਈ ਵਾਰੀ ਹੁੰਦਾ ਕਿ ਵੀ ਤੁਸੀਂ ਲੀਡਰ ਬਣ ਗਏ ਹੋ, ਤੁਹਾਨੂੰ ਪੁੱਛਿਆ ਜਾਂਦਾ ਵੀ ਅੱਗੇ ਤੁਹਾਡੇ ਹੁਣ ਦੱਸੋ ਕੀ ਮੈਨੀਫੈਸਟ ਹੈਗੇ ਆ ਜਾਂ ਕੀ ਕਰਨਾ ਚਾਹੁੰਦੇ ਤੁਸੀਂ ਅੱਗੇ, ਉਹ ਕਹਿੰਦੇ ਕੋਈ ਨਹੀਂ ਬਣਨ ਦਿਓ ਫਿਰ ਵੇਖਾਂਗੇ। ਤੁਸੀਂ ਉੱਥੇ ਬੈਠ ਕੇ ਕੋਆਪਰੇਟ ਕਰ ਰਹੇ ਹੋ, ਤੁਸੀਂ ਇੱਕ ਬਹੁਤ ਵਧੀਆ ਤਰੀਕੇ ਨਾਲ ਕਮਿਊਨਿਟੀ ਨੂੰ ਅੱਗੇ ਲਿਜਾ ਰਹੇ ਹੋ, ਤੁਹਾਨੂੰ ਲੋਕ ਫੋਲੋ ਕਰ ਰਹੇ, ਤੁਹਾਨੂੰ ਲੋਕ ਵੋਟਾਂ ਪਾਉਣ ਲਈ ਆਪ ਕਹਿ ਰਹੇ ਆ। ਕੀ ਤਮਾਸ਼ਾ ਵੇਖ ਰਹੇ ਹੋ ਇੱਧਰ ਸਾਡੇ ਆਸੇ-ਪਾਸੇ ਜਦੋਂ ਚੱਲਦਾ, ਜਦੋਂ ਕਹਿੰਦੇ ਕਿ ਵੀ ਅੱਛਾ ਤੁਹਾਡੇ ਬੋਰਡ ਲੱਗੇ ਆ, ਤੁਹਾਡੀ advertisement ਹੋ ਰਹੀ ਆ, ਪੱਟ ਰਹੇ ਆ ਪੰਜਾਬੀ ਕਮਿਊਨਿਟੀ ਦੀ ਜਿਹੜੀ ਉਹ ਕੁੱਕੜ ਖੇਡ ਆਈ ਆਪਣੇ ਸਿਰ ਪਾਈ, ਉਹ ਉਹ ਕਿਵੇਂ ਉਹਨਾਂ ਚੀਜ਼ਾਂ ਨੂੰ ਤੁਸੀਂ ਹੈਂਡਲ ਕਰਨਾ ਦੱਸੋਗੇ ਲੋਕਾਂ ਨੂੰ ਕਿ ਵੀ ਪਲੀਜ਼ ਰਲ ਜਾਓ, ਵੇਖੋ ਸਾਡੀ ਸਕਸੈਸ ਵੇਖੋ, ਸਾਡੇ ਕੋਲ ਦਸ ਫੈਮਿਲੀਜ਼ ਅਸੀਂ ਫਿਰ ਵੀ ਜਿੱਤੇ ਹਾਂ, ਅਤੇ ਤੁਸੀਂ ਮੈਸੇਜ ਇੱਕ ਇੱਦਾਂ ਦਾ ਜੇ ਕ੍ਰੀਏਟ ਕਰਨਾ ਹੋਵੇ ਤੁਹਾਡੇ ਐਕਸਪੀਰੀਅੰਸ 'ਚੋਂ?
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਹਿਲੀ ਗੱਲ ਤਾਂ ਖੁਸ਼ੀ ਹੁੰਦੀ ਆ ਦੇਖ ਕੇ, ਕਿਉਂਕਿ ਮਤਲਬ ਮੈਲਬਨ ਦੇ ਵਿੱਚ ਹੁਣ ਆਪਣੀ ਇੰਡੀਅਨ ਕਮਿਊਨਿਟੀ ਬਹੁਤ ਜ਼ਿਆਦਾ ਮਤਲਬ ਅੱਗੇ ਨਾਲੋਂ ਵੱਧ ਗਈ ਆ। ਬਹੁਤ ਸੋਹਣੀ ਮਤਲਬ ਕਿ ਇਕੱਠੇ ਹੋ ਕੇ ਮੇਲੇ ਆਪਣਾ ਸਾਰਾ ਇਵੈਂਟਸ ਕਰਾਉਂਦੇ ਨੇ।
ਹੂੰ ਹੂੰ
ਪਰ ਜਦੋਂ ਗੱਲ ਆ ਗਈ ਸੀਗੀ ਕੌਂਸਲ ਇਲੈਕਸ਼ਨ ਦੀ, ਮੈਂ ਦੇਖਿਆ ਪਿਛਲੇ ਸਾਲ ਵੀ, ਪਰ ਮੈਂ ਸਿੱਖਿਆ ਵੀ ਬਹੁਤ ਕੁਛ ਆ ਵੀ ਜੀ, ਟੂ ਬੀ ਓਨੈਸਟ, ਆਪਣੇ ਸਾਰੇ ਭੈਣਾਂ ਭਰਾਵਾਂ ਤੋਂ ਮੈਲਬਨ ਤੋਂ, ਕਿਉਂਕਿ ਇਹਨਾਂ ਨੂੰ ਸਾਰਿਆਂ ਨੂੰ ਮੈਨੂੰ ਲੱਗਦਾ ਬਹੁਤ ਸਾਰੀ ਨੌਲੇਜ ਵੀ ਹੈਗੀ ਆ, ਕਿਉਂਕਿ ਮੈਨੂੰ ਲੱਗਦਾ ਇਹ ਬਿਗ ਏਰੀਆ 'ਚ ਰਹਿੰਦੇ ਨੇ ਅਤੇ ਬਿਗ ਕੰਸਰਨਸ ਦੇਖਦੇ ਨੇ।
ਓਕੇ।
ਪਰ ਜਦੋਂ ਆ ਜਾਂਦੀ ਹੈ ਗੱਲ ਜ਼ਿਆਦਾ ਐਪਲੀਕੇਸ਼ਨਸ ਲੌਜ ਕਰਨ ਦੀ, ਜ਼ਿਆਦਾ ਮਤਲਬ ਕਿ ਇਹਨਾਂ ਨੋਮੀਨੇਸ਼ਨਸ ਇਹ ਪਾਉਂਦੇ ਨੇ ਕਿ ਮੈਂ ਵੀ ਖੜ੍ਹਨਾ, ਉਹ ਖੜ੍ਹ ਗਿਆ, ਮੈਂ ਵੀ ਖੜ੍ਹਨਾ, ਤਾਂ ਉਹ ਥੋੜ੍ਹੀ ਜਿਹੀ ਆਪਣੇ ਆਪ ਨੂੰ ਮੈਨੂੰ ਲੱਗਦਾ ਬੈਠ ਕੇ ਡਿਸਾਈਡ ਕੀਤਾ ਜਾਵੇ ਕਿ ਵੀ ਚਾਰਾਂ ਦੀ ਜਗ੍ਹਾ 'ਤੇ ਜੇ ਆਪਾਂ ਦੋ ਜਾਣੇ ਖੜ੍ਹ ਜਾਈਏ ਅਤੇ ਦੋਵਾਂ ਦੇ ਵਿੱਚੋਂ ਇੱਕ ਤਾਂ ਜਿੱਤੂਗਾ ਹੀ।
ਹੂੰ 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 ਹੂੰ
ਹਾਂਜੀ, ਕਿਉਂਕਿ ਜੇ ਮੈਂ ਜਿੱਤ ਸਕਦੀ ਹਾਂ ਇੱਕ ਮਤਲਬ ਰੂਰਲ ਏਰੀਏ ਦੇ ਵਿੱਚ ਜਿੱਥੇ ਆਪਣੀ ਇੰਡੀਅਨ ਕਮਿਊਨਿਟੀ ਹੈ ਨਹੀਂ ਗੀ, ਉੱਥੇ ਮੈਨੂੰ ਗੋਰਿਆਂ ਨੇ ਪਛਾਣਿਆ ਕਿ ਮੈਂ ਕੌਣ ਆ।
ਹਾਂਜੀ
ਹਾਂਜੀ, ਉਹਨਾਂ ਨੇ ਮੈਨੂੰ ਵੋਟਾਂ ਪਾਈਆਂ, ਤਾਂ ਆਪਣੀ ਇੰਡੀਅਨ ਕਮਿਊਨਿਟੀ ਆਪਣੇ ਇੰਡੀਅਨ ਭੈਣ ਭਰਾ ਨੂੰ ਕਿਉਂ ਨਾ ਪਛਾਣੂਗੀ? ਇਹ ਤਾਂ ਈਜ਼ੀ ਆ।
ਹਾਂਜੀ।
ਹਾਂਜੀ, ਅਤੇ ਬਟ ਇਹ ਅਨਫੋਰਚੂਨੇਟਲੀ ਕਿ ਦੇਖਣ ਨੂੰ ਹੀ ਆਇਆ ਪਿਛਲੀਆਂ ਚੋਣਾਂ ਦੇ ਵਿੱਚ ਬਈ ਇਸ ਤਰ੍ਹਾਂ ਨਹੀਂ ਹੋਇਆ, ਪਰ ਹੋਪ ਕਰਦੇ ਹਾਂ ਕਿ ਅੱਗੇ ਤੋਂ ਇੱਦਾਂ ਹੋਵੇ ਕਿ ਕਾਸ਼ ਇੱਥੇ ਵੀ ਹਰ ਸਬਬ ਦੇ ਵਿੱਚ ਆਪਣਾ ਕੌਂਸਲਰ ਦੇਖਣ ਨੂੰ ਮਿਲੇ।
ਇੰਗਲੈਂਡ ਤੇ ਕੈਨੇਡਾ ਤੋਂ ਬਾਅਦ ਜਦੋਂ ਆਪਾਂ ਦੇਖਦੇ ਹਾਂ, ਇੱਥੇ ਇੱਕ ਸਕੋਪ ਬਣਦਾ ਨੈਕਸਟ ਜਨਰੇਸ਼ਨ ਦਾ। ਜਦੋਂ ਆਪਾਂ ਕਹਿੰਦੇ ਨੇ ਵੀ ਸਾਡੇ ਸਾਡੀ ਤਾਂ ਸਟਰਗਲ 'ਚ ਲੰਘ ਗਈ ਦੁਨੀਆ, ਪਰ ਨੈਕਸਟ ਜਨਰੇਸ਼ਨ ਨੂੰ ਜੇ ਆਪਾਂ ਮੈਸੇਜ ਹੀ ਇੱਦਾਂ ਦੇ ਦੇਵਾਂਗੇ ਕਿ ਵੀ ਹੋ ਕੀ ਰਿਹਾ, ਤਾਂ ਉਹਨਾਂ ਨੂੰ ਸ਼ਾਇਦ ਇੰਟਰਸਟ ਹੀ ਨਾ ਬਣੇ ਕਿ ਵੀ ਅਸੀਂ ਇੱਦਾਂ ਦੀ ਝੜਪ ਤਾਂ ਨਹੀਂ ਚਾਹੁੰਦੇ ਕਿ ਵੀ ਸਾਡੀ ਆਪਦੀ ਹੀ ਕਮਿਊਨਿਟੀ ਜਿਹੜੇ ਤਾਨੋ ਮਿਹਣੀ ਹੋਈ ਜਾਵੇ, ਕਿਉਂਕਿ ਸੋਸ਼ਲ ਮੀਡੀਆ ਹੁਣ ਬਣ ਗਿਆ ਪਲੇਟਫਾਰਮ ਅਤੇ ਉੱਥੇ ਅਸੀਂ ਇੱਕ ਦੂਜੇ ਨੂੰ ਵੈਸੇ ਬਿਨਾਂ ਗੱਲੋਂ ਝਾੜ ਝੰਪ ਕਰੀ ਜਾਂਦੇ ਅਤੇ ਸਾਡੇ ਕੁਛ ਲੋਕ ਹੱਕ 'ਚ ਹੁੰਦੇ ਆ, ਕੁਛ ਉਲਟ ਹੁੰਦੇ, ਤਮਾਸ਼ਾ ਸਾਡਾ ਬਣ ਰਿਹਾ ਅਤੇ ਜਿਹੜੇ ਅੱਗੇ ਜਨਰੇਸ਼ਨ ਆ ਉਹ ਮੇਰੇ ਖਿਆਲ ਸ਼ਾਇਦ ਸਹੀ ਤਰੀਕੇ ਨਾਲ ਨਾ ਰੈਡੀ ਹੋਵੇ।
ਸਹੀ ਗੱਲ।
ਤੁਸੀਂ ਰੋਲ ਮਾਡਲ ਹੋ, ਤੁਹਾਨੂੰ ਵੇਖ ਕੇ ਹੋਰ ਇੰਸਪਾਇਰ ਹੋਣਗੇ। ਕਿੱਦਾਂ ਦੇ ਮੈਸੇਜ ਆਉਂਦੇ ਆ ਜਾਂ ਕਮਿਊਨਿਟੀ ਦਾ ਕਿਵੇਂ ਸਾਥ ਮਿਲਦਾ ਹੋਰ ਆਲ ਓਵਰ ਆਸਟ੍ਰੇਲੀਆ ਜਾਂ ਸਪੈਸ਼ਲੀ ਤੁਹਾਡੇ ਨਾਲ ਵਿਕਟੋਰੀਆ ਜੁੜਿਆ?
ਬਹੁਤ ਸੋਹਣਾ ਵੀਰ ਜੀ। ਮੈਨੂੰ ਮਤਲਬ ਕਿ ਹਰ ਦਿਨ ਮੈਨੂੰ ਜਦੋਂ ਮੈਂ ਉੱਠਦੀ ਹਾਂ ਮੋਰਨਿੰਗ ਤਾਂ ਮੈਂ ਸ਼ੁਕਰ ਕਰਦੀ ਹਾਂ ਉਹਦਾ ਕਿ ਸ਼ੁਕਰ ਆ ਪਰਮਾਤਮਾ, ਕਿਉਂਕਿ ਮੈਨੂੰ ਲੱਗਦਾ ਮੈਂ ਇਸ ਕਾਬਲ ਹੈ ਨਹੀਂ ਸੀ ਜਿਸ ਜੋ ਮੈਨੂੰ ਮਤਲਬ ਉਹਨੇ ਦਿੱਤਾ। ਮੈਂ ਤਾਂ ਮਤਲਬ ਤੁਹਾਨੂੰ ਦੱਸਿਆ, ਮੈਂ ਬਹੁਤ ਹੀ ਨਾ ਸਿੰਪਲ ਜਿਹੀ ਲਾਈਫ ਸਪੈਂਡ ਕੀਤੀ ਆ, ਬਹੁਤ ਸੋਹਣੀ ਜ਼ਿੰਦਗੀ ਬਤੀਤ ਕੀਤੀ ਆ ਕਿ ਅਤੇ ਬਹੁਤ ਸੋਹਣੇ ਜਿਹੇ ਅਤੇ ਛੋਟੇ ਜਿਹੇ ਪਿੰਡ ਤੋਂ ਮੈਂ ਜਨਮ ਲੈ ਕੇ ਇੱਥੇ ਆਈ ਹਾਂ, ਅਤੇ ਮੈਂ ਹਰ ਰੋਜ਼ ਉਹਦਾ ਮਤਲਬ ਸ਼ੁਕਰਗੁਜ਼ਾਰ ਕਰਦੀ ਹਾਂ ਮੋਰਨਿੰਗ ਉੱਠ ਕੇ।
ਹੂੰ ਹੂੰ
ਅਤੇ ਮੈਂ ਇਹੀ ਕਹਿੰਦੀ ਹਾਂ ਕਿ ਬਈ ਆਪਣੀ ਲਾਈਫ ਦੇ ਵਿੱਚ ਜੇ ਕੁਛ ਕਰਨਾ ਤਾਂ ਕਰੋ, ਪਰ ਦਿਲੋਂ ਕਰੋ। ਜੋ ਤੁਸੀਂ ਦਿਲੋਂ ਕਰੋਗੇ ਤਾਂ ਕੁਛ ਵੀ ਇੰਪੋਸੀਬਲ ਨਹੀਂ ਆ। ਅਤੇ ਕਦੇ ਵੀ ਕਿਸੇ ਨੂੰ ਵੀ ਛੋਟਾ ਨਾ ਸਮਝੋ, ਕਿਉਂਕਿ ਹਰ ਇੱਕ ਦੇ ਵਿੱਚ ਕੋਈ ਨਾ ਕੋਈ ਕਾਬਲੀਅਤ ਜ਼ਰੂਰ ਹੁੰਦੀ ਆ।
ਉਹ ਛੁਪੀ ਹੁੰਦੀ ਹੈ ਕਿਉਂਕਿ ਉਹ ਬੰਦਾ ਨਹੀਂ ਬਾਹਰ ਕੱਢ ਸਕਦਾ ਟਾਈਮ 'ਤੇ ਤੇ ਪਰ ਟਰਾਈ ਕਰੋ ਕਿਉਂਕਿ ਆਪਣੇ ਆਪ ਨੂੰ ਬਾਹਰ ਕੱਢੋ, ਆਪਣੇ ਆਪ ਨੂੰ ਕੌਨਫੀਡੈਂਸ ਲੈ ਕੇ ਆਓ, ਆਪਣੇ ਆਪ ਨੂੰ ਸਪੋਰਟ ਲਓ।
ਹਾਂਜੀ।
ਜੇ ਨਹੀਂ ਪਤਾ ਕੁਛ ਕਿਸੇ ਨੂੰ, ਇੱਕ ਦੂਜੇ ਨੂੰ ਪੁੱਛੋ, ਕਿਉਂਕਿ ਮੈਨੂੰ ਵੀ ਨਹੀਂ ਪਤਾ ਸੀ ਮੈਂ ਕਾਉਂਸਲਰ ਬਣੂੰਗੀ। ਮੈਨੂੰ ਬਿਲਕੁਲ ਉਮੀਦ ਨਹੀਂ ਸੀ ਔਰ ਨਾ ਮੈਂ ਉਮੀਦ ਰੱਖੀ ਸੀ। ਮੈਂ ਸਿਰਫ ਇੱਕ ਐਕਸਪੀਰੀਅੰਸ ਗੇਨ ਕੀਤਾ ਸੀ, ਉਹ ਵੀ ਮੈਂ ਕਿਹਦੇ ਸਿਰ 'ਤੇ? ਕਮਿਊਨਿਟੀ ਦੇ ਸਿਰ 'ਤੇ।
ਹੂੰ ਹੂੰ
ਉਹਨਾਂ ਨੇ ਮੈਨੂੰ ਕਿਹਾ ਸੀ ਕਿ you can do it, ਤੇ ਮੈਂ ਕਿਹਾ ਵੀ ਨਹੀਂ, ਮੈਨੂੰ ਵੋਟਾਂ ਨਹੀਂ ਪੈਣੀਆਂ।
ਹਾਂਜੀ।
ਮੇਰੀ ਪਹਿਲੀ ਗੱਲ ਇਹ ਸੀਗੀ। ਤੇ ਉਹ ਕਹਿੰਦੇ ਨਹੀਂ, ਸਾਰੇ ਤੈਨੂੰ ਜਾਣਦੇ। ਮੈਂ ਕਿਹਾ ਨਹੀਂ, ਮੈਨੂੰ ਨਹੀਂ ਜਾਣਦੇ, ਕਿਉਂਕਿ ਤੁਹਾਨੂੰ ਨਹੀਂ ਪਤਾ ਹੁੰਦਾ ਕਈ ਵਾਰੀ ਤੁਹਾਨੂੰ ਕਿੰਨੇ ਲੋਕ ਜਾਣਦੇ ਆ। ਤੇ ਪਰ ਜਦੋਂ ਮੈਂ ਫਿਰ ਲੋਕਾਂ ਨੂੰ ਲੋਕਾਂ ਵਿੱਚ ਵਿਚਰੀ, ਉਹਨਾਂ ਨੂੰ ਮਿਲੀ, ਤਾਂ ਫਿਰ ਮੈਨੂੰ ਫੀਲ ਹੋਣ ਲੱਗਿਆ ਸੀ ਕਿ ਨਹੀਂ, ਮੈਂ ਸਹੀ ਕੀਤਾ ਜੋ ਮੈਂ ਕੀਤਾ।
ਹਾਂਜੀ।
ਤੇ ਹਾਂਜੀ, ਐਗਜ਼ੈਕਟ ਆ ਕਿ ਮੇਨ ਗੱਲ ਆਪਣੇ ਆਪ 'ਤੇ ਬਲੀਵ ਕਰੋ, ਕੁਛ ਵੀ ਇੰਪੋਸੀਬਲ ਨਹੀਂ ਲਾਈਫ ਦੇ ਵਿੱਚ।
ਸੋਚ ਤੋਂ ਸਾਕਾਰਤਾ ਤੱਕ, ਜੇ ਆਪਾਂ ਕਹਿ ਦਿੰਦੇ ਵੀ ਸਫਲਤਾ ਇੱਕ ਸ਼ਬਦ ਉਹ ਹੁੰਦਾ ਕਿ ਵੀ ਤੁਸੀਂ ਸਫਲ ਹੋ ਗਏ ਹੋ, ਪਰ ਵੱਲ ਜਦੋਂ ਆਪਾਂ ਕਹਿ ਦਿੰਦੇ ਤੁਸੀਂ ਜਾ ਰਹੇ ਹੋ, ਤਿੰਨ ਤਰ੍ਹਾਂ ਦੀਆਂ ਗੌਰਮੈਂਟ ਹੈਗੀਆਂ, ਲੋਕਲ ਹੈ, ਸਟੇਟ ਹੈ, ਫੈਡਰਲ ਆ। ਤੁਸੀਂ ਲੋਕਲ ਦੇ ਵਿੱਚ ਸਫਲ ਹੋਏ ਹੋ, ਨੈਕਸਟ ਤੁਹਾਡਾ ਜਿਹੜਾ ਮੇਨ ਟਾਰਗੇਟ ਅੱਗੇ ਵੱਡੇ ਲੀਡਰ ਬਣਨਾ, ਕੀ ਦੇਖ ਰਹੇ ਹੋ ਉਹਦੇ 'ਚ ਆਉਣ ਵਾਲੇ ਕੁਛ ਪ੍ਰੋਬਲਮਸ ਜਾਂ ਇੱਥੋਂ ਤੱਕ ਹੀ ਸੀਮਿਤ ਹੋ ਕੇ ਵੀ ਹਾਂ ਇੱਥੇ ਮੈਂ ਆਪਦੀ ਕਮਿਊਨਿਟੀ 'ਚ ਰਹਿ ਕੇ ਸ- ਸ- ਸੰਤੁਸ਼ਟ ਹਾਂ?
ਹਜੇ ਤੱਕ ਤਾਂ ਵਿੱਚ ਮੈਂ ਹੈਪੀ ਹਾਂ ਜਿੱਥੇ ਹਾਂ, ਕਿਉਂਕਿ ਮੈਨੂੰ ਬਹੁਤ ਵਧੀਆ ਲੱਗਦਾ ਇਹ ਰੋਲ, ਮੇਰੀ ਮੇਨ ਜੋਬ ਜਿਹੜੀ ਹੈਗੀ ਹੈ ਐਜ਼ ਏ ਨੇਬਰਹੁੱਡ ਹਾਊਸ ਦੇ ਵਿੱਚ ਐਜ਼ ਏ ਮੈਨੇਜਰ ਦੀ, ਤੇ ਇਹ ਵਾਲੀ ਮੈਨੂੰ ਬਹੁਤ ਵਧੀਆ, ਮੇਰੀ ਮੈਂ ਸੈਟਿਸਫਾਈ ਹਾਂ ਆਪਣੀ ਲਾਈਫ ਤੋਂ, ਸ਼ੁਕਰ ਆ ਪਰਮਾਤਮਾ ਦਾ। ਤੇ ਬਾਕੀ ਪਤਾ ਨਹੀਂ, ਕਹਿੰਦੇ ਹੁੰਦੇ ਆ ਕੱਲ੍ਹ ਆਉਣ 'ਚ ਕਦੋਂ ਪਲਾਨ ਚੇਂਜ ਹੁੰਦਾ, ਤੇ ਹਜੇ ਤਾਂ ਮੇਰਾ ਕੋਈ ਪਲਾਨ ਨਹੀਂ।
ਜਿਵੇਂ ਤੁਹਾਨੂੰ ਜਿਵੇਂ ਤੁਹਾਨੂੰ ਕੰਪੈਲ ਕੀਤਾ, ਮਜਬੂਰ ਕੀਤਾ ਕੁਛ ਲੋਕਾਂ ਨੇ ਜਿਨ੍ਹਾਂ ਨੇ ਸੋਚਿਆ ਕਿ ਸਮਝਿਆ ਕਿ ਤੁਸੀਂ ਰੀਪ੍ਰਜੈਂਟ ਕਰ ਸਕਦੇ ਹੋ, ਅੱਗੇ ਜਾਓ। ਸਾਡੇ ਸਾਰਿਆਂ ਵੱਲੋਂ ਵੀ ਤੁਹਾਨੂੰ ਰਿਕੁਐਸਟ ਹੈ ਕਿ ਅੱਗੇ ਜਾਓ, ਵੱਡੇ ਲੀਡਰ, ਵੱਡੇ ਅਹੁਦਿਆਂ 'ਤੇ ਤੇ ਵੱਡੀਆਂ ਜਿਹੜੀਆਂ ਲੋੜਾਂ ਸਾਡੀਆਂ ਕਮਿਊਨਿਟੀ ਦੀ ਹੈਗੀਆਂ, ਆਵਾਜ਼ਾਂ ਜਿਹੜੀਆਂ ਸਾਡੀਆਂ, ਉਹ ਤੁਸੀਂ ਅੱਗੇ ਲੈ ਕੇ ਜਾਓ। ਸੋ ਤੁਹਾਨੂੰ ਬੈਸਟ ਆਫ ਲੱਕ ਕਹਿੰਦੇ ਆ।
Thank you.
ਪਰ ਜਾਂਦੇ ਜਾਂਦੇ ਆਪਾਂ ਜੇ ਇਹ ਵੀ ਵੇਖ ਲਈਏ ਕਿ ਵੀ ਬੜੇ ਲੋਕਾਂ ਦੀ ਇੱਕ ਇਹ ਸੋਚ ਹੁੰਦੀ ਆ ਕਿ ਯਾਰ ਜੋਬ ਤੋਂ ਆਉਣਾ, ਫੈਮਿਲੀ ਨੂੰ ਵੀ ਸੰਭਾਲਣਾ, ਸਾਰੀ ਆਪਣੀ ਨਾਰਮਲ ਲਾਈਫ ਇੱਥੋਂ ਦੀ, ਜਿਵੇਂ ਕਹਿੰਦੇ ਵੀ ਔਰਤਾਂ ਦੀ ਇੱਦਾਂ ਹੀ ਮੰਨੀ ਗਈ ਆ ਕਿ ਸਾਨੂੰ ਸਾਰਾ ਘਰ ਦਾ ਕੰਮ ਕਰਨਾ, ਬੱਚਿਆਂ ਨੂੰ ਸੰਭਾਲਣਾ ਪੈਣਾ। ਫਿਰ ਕਿਤੇ ਨਾ ਕਿਤੇ ਇੱਕ ਆਵਾਜ਼ ਉੱਠਦੀ ਆ ਫੈਮਿਨਿਜ਼ਮ ਦੀ, ਵੂਮਨ ਅੰਪਾਵਰਮੈਂਟ ਦੀ। ਕੀ ਸਹੀ ਮਾਇਨੇ ਦੇ ਵਿੱਚ ਤੁਸੀਂ ਕੀ ਐਕਸਪਲੇਨ ਕਰੋਗੇ? ਕਿਉਂ ਕਿਉਂਕਿ ਟਿਕਟੋਕ 'ਤੇ ਆ ਕੇ ਜਾਂ ਸੋਸ਼ਲ ਮੀਡੀਆ 'ਤੇ ਆ ਕੇ ਇਹ ਕੁਛ ਨਾ ਕੁਛ ਸਾਨੂੰ ਲੱਗਦਾ ਕਿਤੇ ਨਾ ਕਿਤੇ ਗੁੰਮਰਾਹ ਹੋ ਰਹੇ ਆ ਲੋਕ ਵੂਮਨ ਅੰਪਾਵਰਮੈਂਟ ਦੇ ਤੌਰ 'ਤੇ। ਸਹੀ ਜੇ ਸ਼ਬਦਾਂ ਦੇ ਵਿੱਚ ਤੁਸੀਂ ਕੀ ਕਹੋਗੇ ਕਿ ਵੀ ਆਪਣੀ ਇੱਕ ਬੈਲੈਂਸ ਲਾਈਫ ਬਣਾ ਕੇ ਇੱਕ ਸਫਲਤਾ ਦੀ ਮੁਕਾਮ 'ਤੇ ਪਹੁੰਚਣਾ?
ਪਹਿਲੀ ਗੱਲ ਤਾਂ ਵਿੱਚ ਮੈਂ ਵੀ ਜਦੋਂ ਤੁਸੀਂ ਵਿਮਨ ਇੰਪਾਵਰਮੈਂਟ ਦੀ ਗੱਲ ਕਰਦੇ ਆ ਤਾਂ ਮੈਂ ਕਹੂੰਗੀ ਕਿ ਐਜੂਕੇਸ਼ਨ, ਭਾਵੇਂ ਆਪਾਂ ਐਜੂਕੇਸ਼ਨ ਅੱਜ ਦੇ ਵੀ ਰਹੇ ਹਾਂ ਆਪਣੇ ਬੱਚਿਆਂ ਨੂੰ, ਈਵਨ ਬੁਆਏਜ਼ ਔਰ ਗਰਲ ਆ, ਪਰ ਫਿਰ ਵੀ ਐਜੂਕੇਸ਼ਨ ਮਸਟ ਆ, ਔਰ ਐਜੂਕੇਸ਼ਨ ਤੋਂ ਬਾਅਦ ਵਿੱਚ ਦੂਸਰਾ ਸਟੈਪ ਆਉਂਦਾ ਸਪੋਰਟ।
ਹੂੰ ਹੂੰ
ਜੇ ਆਪਣੀ ਫੈਮਿਲੀ ਆਪਾਂ ਨੂੰ ਸਪੋਰਟ ਨਹੀਂ ਕਰਦੀ ਤਾਂ ਉਹ ਐਜੂਕੇਸ਼ਨ ਵੀ ਡਿਗਰੀਆਂ ਪਈਆਂ ਜਿਹੜੀਆਂ ਡਰਾਅ ਦੇ ਵਿੱਚ ਕੁਛ ਨਹੀਂ ਕਰਨਗੀਆਂ।
ਬਿਲਕੁਲ।
ਸੋ ਫੈਮਿਲੀ ਸਪੋਰਟ, ਆਪਣੇ ਇੱਕ ਦੂਜੇ ਦੀ ਸਪੋਰਟ ਇੱਕ ਦੂਜੇ ਨੂੰ ਬਹੁਤ ਜ਼ਰੂਰੀ ਆ, ਕਿਉਂਕਿ ਹੁਣ ਜੇ ਮੈਨੂੰ ਵੀ ਮੈਨੂੰ ਫੈਮਿਲੀ ਸਪੋਰਟ ਨਾ ਕਰਦੀ ਤਾਂ ਮੈਂ ਨਹੀਂ ਕੁਛ ਕਰ ਸਕਦੀ ਸੀ, ਔਰ ਮੈਂ ਕੱਲ੍ਹ ਨੂੰ ਜੋਬ 'ਤੇ ਵੀ ਨਹੀਂ ਜਾ ਸਕਦੀ ਜੇ ਅੱਜ ਮੇਰੀ ਫੈਮਿਲੀ ਮੈਨੂੰ ਸਪੋਰਟ ਨਹੀਂ ਕਰਦੀ, ਕਿਉਂਕਿ ਆਪਾਂ ਸਪੋਰਟ ਤੋਂ ਬਿਨਾਂ ਮੈਨੂੰ ਲੱਗਦਾ ਨਹੀਂ ਕੁਛ ਵੀ ਕਰ ਸਕਦੇ।
ਹੂੰ
ਔਰ ਖਾਸ ਕਰਕੇ ਇਹਨਾਂ ਕੰਟਰੀਆਂ ਦੇ ਵਿੱਚ ਜਿੱਥੇ ਸਾਰਾ ਕੁਛ ਆਪ ਕਰਨਾ, ਘਰੇ ਆ ਕੇ ਕੰਮ ਵੀ ਕਰਨਾ, ਨੈਕਸਟ ਡੇ ਦੀਆਂ ਮੀਟਿੰਗਸ ਵੀ ਆਪ ਦੇਖਣੀਆਂ, ਨੈਕਸਟ ਡੇ ਦੀਆਂ ਹੋਰ ਵੀ ਵੀ ਕੁਛ ਜੋਬ ਵੀ, ਕੌਂਸਲ ਦੇ ਹੋਰ ਵੀ ਕੰਮ ਸਾਰੇ ਤੁਸੀਂ ਔਰਗਨਾਈਜ਼ ਕਰਨੇ ਆ, ਉਹ ਜੇ ਤੁਹਾਨੂੰ ਸਪੋਰਟ ਨਹੀਂ ਮਿਲੂਗੀ ਤਾਂ ਨਹੀਂ ਹੋ ਸਕਦੇ।
ਹੂੰ ਹਾਂਜੀ, ਐਗਜ਼ੌਸਟ ਹੋ ਜੂਗੀ।
ਬਿਲਕੁਲ ਹਾਂਜੀ, ਐਗਜ਼ੌਸਟ ਹੋ ਜਾਂਦਾ ਬੰਦਾ। ਅਤੇ ਮੇਰੀ ਲਾਈਫ ਬੜੀ ਮਤਲਬ ਕਿ ਫੁੱਲ ਆ ਪਰ ਮੀਨਿੰਗਫੁੱਲ ਆ।
ਹੂੰ ਹੂੰ
ਮੈਨੂੰ ਫੈਮਿਲੀ ਜਿਹੜੀ ਮੇਰੀ ਉਹ ਮੇਨ ਸਟਰੈਂਥ, ਮੇਰੀ ਮੇਨ ਤਾਕਤ ਆ। ਹਾਂਜੀ, ਅਤੇ ਮੈਨੂੰ ਲੱਗਦਾ ਫੈਮਿਲੀ ਦੇ ਸਿਰ 'ਤੇ ਹੀ ਮੈਂ ਇਹ ਐਪਲੀਕੇਸ਼ਨ ਲੌਜ ਕੀਤੀ ਸੀਗੀ ਕੌਂਸਲਰ ਦੀ ਵੀ, ਕਿਉਂਕਿ ਉਦੋਂ ਮੈਂ ਵੀ ਥੋੜ੍ਹੀ ਨਰਵਸ ਸੀਗੀ। ਮੈਂ ਕਿਹਾ ਸੀ ਨਹੀਂ, ਮੈਂ ਨਹੀਂ ਕਰ ਸਕਦੀ, ਪਰ ਉਹਨਾਂ ਨੇ ਮੈਨੂੰ ਕਿਹਾ ਸਾਰਿਆਂ ਨੇ ਕਿ ਨਹੀਂ, ਕਰ ਸਕਦੀ ਹਾਂ, ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਤਾਂ ਇਵੇਂ ਹੀ ਮਤਲਬ ਕਿ ਮੈਂ ਚਾਹੁੰਦੀ ਹਾਂ ਕਿ ਹਰ ਪਰਿਵਾਰ ਦੇ ਵਿੱਚ ਹਰ ਧੀ ਭੈਣ ਨੂੰ ਜਦੋਂ ਉਹਦੀ ਫੈਮਿਲੀ ਸਪੋਰਟ ਕਰੂਗੀ ਤਾਂ ਕੁਛ ਵੀ ਔਖਾ ਨਹੀਂ, ਕਿਉਂਕਿ ਧੀਆਂ ਜਿਹੜੀਆਂ ਨੇ ਆਪਣੀਆਂ ਜਿਹੜੀਆਂ ਉਹ ਵਰਲਡ ਚੇਂਜ ਕਰ ਸਕਦੀਆਂ, ਅਤੇ ਫਿਰ ਕਿਉਂ ਨਾ ਆਪਾਂ ਉਹਨਾਂ ਦੇ ਮਗਰ ਉਹਨਾਂ ਨੂੰ ਸਿਰਫ ਇੱਕ ਥੋੜ੍ਹਾ ਜਿਹੀ ਹੱਲਾਸ਼ੇਰੀ ਦੇਣ ਦੀ ਲੋੜ ਹੁੰਦੀ ਆ।
ਹੂੰ ਇੱਕ ਬਹੁਤ ਉੱਚਾ ਦੂਰੋਂ ਬਿਲਡਿੰਗਾਂ 'ਚੋਂ ਦਿਸਣ ਵਾਲਾ ਟਾਵਰ, ਉਹਦੀਆਂ ਨੀਹਾਂ ਮਜ਼ਬੂਤ ਨੇ।
ਬਿਲਕੁਲ।
ਸੋ ਬੇਸਿਕਲੀ ਤੁਸੀਂ ਇਹੀ ਕਹਿ ਕਹਿ ਰਹੇ ਹੋ ਕਿ ਵੀ ਆਪਾਂ ਨੂੰ ਘਰ ਪਰਿਵਾਰ ਦੇ ਵਿੱਚ ਹੁਣ ਵੀ ਕਿਸੇ ਵੀ ਮੁਕਾਮ 'ਤੇ ਕਿਸੇ ਨੇ ਪਹੁੰਚਣਾ, ਉਹਦੇ ਲਈ ਹੁਣੇ ਹੀ ਤੋਂ ਹੀ ਜਿਹੜੀਆਂ ਬੇਸਿਕਸ ਜਿਹੜੀਆਂ ਹੈਗੀਆਂ ਉਹ ਸਿੱਖਿਆਵਾਂ ਦੇਣੀਆਂ ਜ਼ਰੂਰੀ ਆ ਕਿ ਵੀ ਤੁਹਾਡੀਆਂ ਕੀ ਲਿਮਿਟਸ ਨੇ, ਤੁਹਾਡੇ ਕੀ ਰਾਈਟਸ ਨੇ ਅਤੇ ਕੀ ਤੁਹਾਡੇ ਜਿਹੜੇ ਕਰਤੱਵ ਬਣਦੇ ਆ ਤੁਹਾਡੇ, ਅਤੇ ਜਾਂ ਤੁਸੀਂ ਕਿਵੇਂ ਅਵੇਲ ਕਰ ਸਕਦੇ ਆ ਕਮਿਊਨਿਟੀ ਦੇ ਵਿੱਚੋਂ ਜਿਹੜੀਆਂ ਤੁਹਾਡੀਆਂ ਜ਼ਰੂਰਤਾਂ ਹੈਗੀਆਂ।
ਬਿਲਕੁਲ ਹਾਂਜੀ, ਕਿ ਜੇ ਤੁਸੀਂ ਰਾਈਟਸ ਦੀ ਗੱਲ ਕੀਤੀ ਆ, ਹੁਣ ਮੈਂ ਥੋੜ੍ਹਾ ਜਿਹਾ ਮੈਂਸ਼ਨ ਕਰਨਾ ਚਾਹੁੰਦੀ ਹਾਂ, ਕਿਉਂਕਿ ਆਪਾਂ ਰਾਈਟਸ ਦਿੱਤੇ ਹੋਏ ਨੇ ਆਪਣੀਆਂ ਧੀਆਂ ਨੂੰ, ਭੈਣਾਂ ਨੂੰ, ਸਭ ਨੂੰ ਰਾਈਟਸ ਦਿੱਤੇ ਹੋਏ ਨੇ ਅੱਜ ਕੱਲ੍ਹ, ਪਰ ਰਾਈਟਸ ਦੇ ਨਾਲ ਨਾਲ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ, ਕਿਉਂਕਿ ਇਕੱਲੇ ਰਾਈਟਸ ਨਹੀਂ ਕੰਮ ਕਰ ਸਕਦੇ, ਅਪਰਚੂਨਿਟੀਜ਼ ਨਹੀਂ ਮਿਲਦੀਆਂ ਉਹਨਾਂ ਨੂੰ।
ਹੂੰ
ਹਜੇ ਵੀ ਬਹੁਤ ਸਾਰੀਆਂ ਮਤਲਬ ਲੇਡੀਜ਼ ਇੱਦਾਂ ਦੀਆਂ ਨੇ ਜਿਨ੍ਹਾਂ ਦੀਆਂ ਜਿਹੜੀਆਂ ਕੁ ਬਹੁਤ ਕੁਛ ਕਰਨਾ ਚਾਹੁੰਦੀਆਂ, ਪਰ ਉਹ ਕਹਿ ਦਿੰਦੀਆਂ ਸਾਨੂੰ ਪਤਾ ਨਹੀਂ ਕਿੱਥੇ ਜਾਣਾ, ਪਤਾ ਨਹੀਂ ਕਿਹਨੂੰ ਮਿਲਣਾ, ਪਤਾ ਨਹੀਂ ਕੀ ਗੱਲ ਕਰਨੀ ਆ, ਔਰ ਜਾਂ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਘਰੇ ਇੰਨੀ ਬਿਜ਼ੀ ਹਾਂ, ਜੋਬ 'ਚ ਇੰਨੀ ਬਿਜ਼ੀ ਹਾਂ।
ਹੂੰ
ਪਰ ਨਹੀਂ, ਜੇ ਆਪਾਂ ਉਹਨਾਂ ਨੂੰ ਕਹਾਂਗੇ ਕਿ ਨਹੀਂ, ਜੋ ਤੂੰ ਕਰਨਾ ਉਹ ਤੂੰ ਕਰ ਸਕਦੀ ਆ, ਤੈਨੂੰ ਪੂਰੀ ਸਪੋਰਟ ਆ, ਤਾਂ ਮੈਂ ਕਹਿੰਦੀ ਹਾਂ ਬਹੁਤ ਸਾਰੀਆਂ ਮੇਰੇ ਵਰਗੀਆਂ ਸਾਹਮਣੇ ਆ ਜਾਣਗੀਆਂ ਕੁੜੀਆਂ ਜਿਹੜੀਆਂ ਮੈਂ ਦਿਖਾ ਸਕਣਗੀਆਂ ਕਿ yes, we can do it.
ਹੂੰ ਹੂੰ Talwinder Kaur ਇੱਕ ਰੋਲ ਮਾਡਲ ਨੇ। ਜੇ ਆਪਾਂ ਕਹੀਏ ਕਿ ਵੀ ਕਿਸੇ ਨੇ ਅਪਰੋਚ ਕਰਨਾ ਹੋਵੇ, ਤੁਹਾਡੇ ਤੋਂ ਕੁਛ ਗਾਈਡੈਂਸ ਲੈਣੀਆਂ ਹੋਣ, ਕੁਛ ਪੁੱਛਣਾ ਹੋਵੇ, ਤੁਸੀਂ ਆਪਣਾ ਕਿਸੇ ਤਰੀਕੇ ਦਾ ਐਜ਼ ਅ ਕਾਉਂਸਲਰ ਕੋਈ ਕੰਟੈਕਟ ਛੱਡ ਸਕਦੇ ਹੋ ਜਿਹਦੇ ਨਾਲ ਤੁਹਾਡੇ ਨਾਲ ਲੋਕ ਰਾਬਤਾ ਕਰ ਸਕਣ, ਸਮਝ ਸਕਣ ਬਰੀਕੀਆਂ ਨੂੰ?
ਹਾਂਜੀ, ਕਈ ਵੇਜ਼ ਨੇ ਮੈਨੂੰ ਕੰਟੈਕਟ ਕਰਨ ਦੇ। ਪਹਿਲਾਂ ਤਾਂ ਮੇਰਾ Facebook ਪੇਜ ਹੈਗਾ, ਮੈਂ ਆਪਣਾ ਅਫੀਸ਼ੀਅਲ Facebook ਪੇਜ ਬਣਾ ਲਿਆ ਸੀ ਜਦੋਂ ਮੈਂ ਕੌਂਸਲ ਜੁਆਇਨ ਕੀਤੀ ਸੀ, ਉਹਦੇ ਥਰੂ ਮੈਨੂੰ ਕਰ ਸਕਦੇ ਨੇ।
ਹੂੰ ਹੂੰ
ਮੈਨੂੰ ਪੀਪਲ ਐਕਚੁਅਲੀ ਉੱਥੇ ਲੋਕਲ ਟੈਲੀ ਕਹਿ ਕੇ ਬੁਲਾਉਂਦੇ ਆ, ਕਿਉਂਕਿ ਜੇ ਤੁਸੀਂ ਕਦੇ ਆਰਆਟ ਆਏ ਤਾਂ ਮੈਨੂੰ ਤਲਵਿੰਦਰ ਕੋਈ ਕੋਈ ਕਹਿੰਦਾ, ਜ਼ਿਆਦਾ ਜ਼ਿਆਦਾ ਟੈਲੀ ਕਹਿੰਦੇ ਆ।
ਹੂੰ ਹੂੰ ਟੈਲੀਕੌਰ।
ਹਾਂਜੀ, ਤੇ ਤੁਸੀਂ ਉਹਦੇ ਰਾਹੀਂ ਮੈਨੂੰ ਕਰ ਸਕਦੇ ਹੋ ਮੈਸੇਂਜਰ, ਜਾਂ ਮੈਨੂੰ ਤੁਸੀਂ ਈਮੇਲ ਕਰ ਸਕਦੇ ਹੋ। ਮੇਰਾ ਫੋਨ ਨੰਬਰ ਵੀ ਹੈਗਾ ਕੌਂਸਲ ਦੀ ਵੈਬਸਾਈਟ 'ਤੇ। ਤੇ ਬੈਸਟ ਈਜ਼ੀ ਵੇ ਹੈਗਾ ਨੇਬਰਹੁੱਡ ਹਾਊਸ ਆਓ, ਨਾਲੇ ਚਾਹ ਤੇ ਕੌਫੀ ਪੀਵਾਂਗੇ ਤੇ ਨਾਲ ਤੁਸੀਂ ਮੇਰੇ ਨਾਲ ਫੇਸ ਟੂ ਫੇਸ ਗੱਲ ਕਰ ਸਕਦੇ ਹੋ।
ਹੂੰ ਹੂੰ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜਿਹੜੇ ਅ, ਇਸ ਸਪੋਰਟ ਦੇ ਪਿੱਛੇ ਸੀ, ਫੈਮਿਲੀ ਤੋਂ ਲੈ ਕੇ ਜਿਹੜੀ ਕਮਿਊਨਿਟੀ ਆ ਸਾਰੀ ਉਹ ਨਾਲ ਖੜੀ ਆ। ਅ, ਦੋਸਤੋ, ਰਿਕੁਐਸਟ ਕਰਦੇ ਹਾਂ ਕਿ ਇੱਕ ਚੰਗੀਆਂ ਐਗਜ਼ਾਮਪਲਾਂ ਨੂੰ ਲੈ ਕੇ ਇੱਕ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਇੱਕ ਮੁਕਾਮ ਨੂੰ ਹਾਸਲ ਕਰਨ ਦੇ ਪਿੱਛੇ ਜਿਹੜੇ ਆਪਾਂ ਪੈਂਦੇ ਹਾਂ, ਉਹ ਇੱਕ ਤਰੱਦਦ ਕਰਕੇ ਤਹੱਈਆ ਕਰਦੇ ਹਾਂ, ਮੁਕਾਮ 'ਤੇ ਪਹੁੰਚਦੇ ਹਾਂ, ਤਾਂ ਸਾਨੂੰ ਵੀ ਖੁਸ਼ੀ ਹੁੰਦੀ ਕਿ ਸਾਡੇ ਇੱਕ ਪਲੇਟਫਾਰਮ 'ਤੇ ਆ ਕੇ ਸਾਨੂੰ ਕੁਛ ਵਧੀਆ ਐਗਜ਼ਾਮਪਲ ਦੇ ਕੇ ਚੱਲੇ ਨੇ। ਤਲਵਿੰਦਰ ਕੌਰ ਜੀ ਐਰਰਟ ਤੋਂ ਕੌਂਸਲਰ ਜਿਹੜੇ ਚੁਣੇ ਗਏ ਨੇ, ਉਹਨਾਂ ਚਾਰ ਅ, ਪੰਜਾਬੀਆਂ ਦੇ ਵਿੱਚੋਂ ਸ਼ਾਨ ਮਾਣ ਸਾਡਾ ਉੱਚਾ ਕੀਤਾ ਇਹਨਾਂ ਨੇ ਪੰਜਾਬੀਆਂ ਦਾ। ਤਾਂ ਧੰਨਵਾਦ ਕਰਦੇ ਹਾਂ। ਅ, ਚੜ੍ਹਦੀ ਕਲਾ 'ਚ ਰਹੋ ਅਤੇ ਜੋ ਵੀ ਤੁਹਾਡੇ ਅ, ਮਨਸ਼ਾ ਸੋਚ ਹੈਗੀ ਆ ਕਮਿਊਨਿਟੀ ਲਈ ਕੰਮ ਕਰਨ ਦੀ, ਅਤੇ ਉਹ ਤੁਸੀਂ ਸਫਲਤਾਪੂਰਵਕ ਕਰੋ ਅਤੇ ਅੱਗੇ ਤੋਂ ਅੱਗੇ ਅੱਗੇ ਹੋਰ ਤਰੱਕੀਆਂ ਮਾਣੋ।
Thank you ਜੀ,
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
thank you, thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।